ਮੈਂ ਵੀ Dallewal ਸਾਹਿਬ ਨੂੰ ਕੱਲ੍ਹ ਕਿਹਾ, ਮੈਂ ਕਿਹਾ Dallewal ਸਾਹਿਬ ਤੁਸੀਂ ਟਰਾਲੀ ਚੋਂ ਵੀ ਬਾਹਰ ਨਿਕਲ ਜਾਓ, ਤੁਸੀਂ ਲੋਕਾਂ ਦਾ ਬੈਰੀਕੇਡ ਜਾ ਕੇ ਆਪਣਾ ਬੈੱਡ ਲਾਓ। ਜੇ ਲੋਕ ਤੁਹਾਨੂੰ ਮਰਿਆ ਵੇਖਣਾ ਚਾਹੁੰਦੇ ਨਾ, ਮਤਲਬ ਇੱਕ ਬੰਦਾ ਇੱਥੋਂ ਤੱਕ ਚੱਲ ਗਿਆ, 50 ਦਿਨ ਉਹਨੇ ਕੁਛ ਖਾਧਾ ਨਾ ਹੋਵੇ ਤੇ ਲੋਕ ਫਿਰ ਵੀ ਉਹਨੂੰ ਰੋਹ ਲਾਉਂਦੇ ਆ, ਤੇ ਫਿਰ ਇਸ ਤੋਂ ਵੱਧ ਆਪਾਂ ਕੀ ਕਰ ਸਕਦੇ ਹਾਂ। 20 ਕਿਲੋਗ੍ਰਾਮ ਭਾਰ ਘਟਿਆ ਔਰ ਸਾਇੰਸ ਦੇ ਹਿਸਾਬ ਨਾਲ ਇੱਕਦਮ ਪੂਰਾ ਔਨ ਪੁਆਇੰਟ ਆ। ਔਰ ਜੇ ਵੇਖਿਆ ਜਾਵੇ Dallewal ਸਾਹਿਬ ਦਾ ਭਾਰ 25% ਘਟ ਗਿਆ, ਜਿੱਦਣ ਦੇ ਉਹ ਬੈਠੇ ਅੱਜ ਤੱਕ 25% ਭਾਰ ਘਟ ਗਿਆ। ਪਾਣੀ ਤੋਂ ਇਲਾਵਾ ਕੋਈ ਦਵਾਈ ਨਹੀਂ ਲੈਂਦੇ, ਕਿ ਜਦੋਂ ਪਾਣੀ ਵੀ ਲੈਂਦੇ ਆ ਕਈ ਵਾਰੀ ਉਹਨਾਂ ਨੂੰ ਉਲਟੀ ਆ ਜਾਂਦੀ, ਪਾਣੀ ਵੀ ਲੈਣਾ ਉਹਨਾਂ ਲਈ ਔਖਾ ਹੋ ਜਾਂਦਾ। ਮੈਨੂੰ ਵੇਖੋ ਕਿਸੇ ਨੇ ਕੋਈ ਪੈਸਾ ਥੋੜ੍ਹੀ ਦਿੱਤਾ। ਮੈਂ ਕੋਈ ਪੰਜਾਬੀ ਆਪਣੇ ਦਿਲ ਤੇ ਹੱਥ ਰੱਖ ਕੇ ਕਵੇ ਕਿ ਸਾਡੀ ਟੀਮ ਨੂੰ ਕੋਈ ਤੁਸੀਂ ਪੈਸਾ ਦੇ ਰਹੇ ਹੋ, ਮੈਨੂੰ ਕੋਈ ਪੈਸਾ ਦੇ ਰਿਹਾ, ਮੈਨੂੰ ਇਹ 'ਚੋਂ ਕੀ ਲੱਭਣਾ। ਲੋਕੀ ਮੇਰੇ ਤੇ ਏਦਾਂ ਅਟੈਕ ਕਰ ਰਹੇ ਆ ਕਿ ਜਦੋਂ ਆਹ ਸੁਪਰੀਮ ਕੋਰਟ ਦੀ ਆਈ ਆ ਕਿ ਜਿੱਦਾਂ ਨਾ ਅਸੀਂ ਕੁਝ ਗਲਤ ਕਰ ਲਿਆ ਹੁੰਦਾ। ਮੈਨੂੰ ਦੱਸ ਦਿਓ, ਮੈਂ ਆ ਕੇ ਇੰਡੀਆ ਆ ਕੇ ਡਿਬੇਟ ਕਰ ਲੈਂਦਾ। ਮੈਨੂੰ ਸੁਪਰੀਮ ਕੋਰਟ ਕਹਿ ਦੇ ਕਿ ਬਈ ਸਾਨੂੰ ਆਹ ਡਾਕਟਰ ਚਾਹੀਦਾ, ਮੈਂ ਆ ਜਾਊਂ ਇੰਡੀਆ, ਮੈਂ ਕੱਲ੍ਹ ਹੀ ਆ ਜਾਊਂ। ਮੈਂ ਚੈਲੰਜ ਕਰਦਾ ਸੁਪਰੀਮ ਕੋਰਟ ਨੂੰ, ਮੈਂ ਉਹਨਾਂ ਡਾਕਟਰਾਂ ਨੂੰ ਚੈਲੰਜ ਕਰਦਾ, ਮੈਨੂੰ ਕਹਿ ਕੇ ਵੇਖੋ ਇੱਕ ਵਾਰੀ, ਮੈਂ ਪਹੁੰਚ ਜੂ।
ਡਾਕਟਰ ਪਿਆਰੇ ਲਾਲ ਗਰਗ ਦੀ ਇੰਟਰਵਿਊ ਹੋਈ ਸੀ ਇੱਕ ਨਿੱਜੀ ਚੈਨਲ ਤੇ, ਉਹਦੇ ਵਿੱਚ ਉਹਨਾਂ ਨੇ ਕੁਝ ਗੱਲਾਂ ਕੀਤੀਆਂ। ਉਹ ਕਹਿੰਦੇ ਵੀ 42 ਦਿਨ ਤੋਂ ਬਾਅਦ ਬੋਲਣਾ ਔਖਾ ਹੋ ਜਾਂਦਾ ਹੈ, ਪਰ ਉਹ Dallewal ਸਾਹਿਬ ਬੋਲੇ, 42 ਦਿਨਾਂ ਤੋਂ ਬਾਅਦ ਵੀ ਸਟੇਜ ਤੇ ਆ ਕੇ ਬੋਲੇ। ਉਹ ਇਹ ਵੱਖੋ ਵੱਖਰੇ ਸਰੀਰਾਂ ਦਾ ਵੱਖੋ ਵੱਖਰਾ ਸਿਸਟਮ ਹੁੰਦਾ, ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਪਰ 15 ਦਿਨਾਂ ਨੂੰ, 10 ਦਿਨਾਂ ਨੂੰ, 5 ਦਿਨਾਂ ਨੂੰ ਜੇ ਕਿਸੇ Dallewal ਸਾਹਿਬ ਨੂੰ ਕੁਛ ਹੋ ਗਿਆ ਤੇ ਫਿਰ ਡਾਕਟਰ ਗਰਗ ਕੀ ਕਹਿਣਗੇ ਉਦੋਂ ਕਿ ਮੇਰੇ ਕੋਲ ਗਲਤੀ ਹੋ ਗਈ ਉਦੋਂ?
ਜੀ
ਤੇ ਉਹਨਾਂ ਦਾ ਸਰੀਰ ਵੀ ਜਿਹੜਾ ਉਹ ਸਾਡੀ ਟੀਮ ਸਾਫ਼ ਕਰਦੀ ਆ, ਮਤਲਬ ਉਹਨਾਂ ਤੋਂ ਜਿਹੜਾ, ਕਿਉਂਕਿ ਉਹ ਨਹਾਉਣ ਜੋਗੇ ਨਹੀਂ, ਉਹਨਾਂ ਦਾ ਜਿਹੜਾ ਮਤਲਬ ਕਿ ਸਾਰੇ ਸਰੀਰ ਤੇ ਜਿਹੜਾ ਟਾਵਲ ਮਾਰਨਾ ਹੁੰਦਾ ਵਾ ਉਹ ਵੀ ਸਾਡੀ ਟੀਮ ਕਰਦੀ ਆ।
ਠੀਕ ਹੈ
ਪਿਸ਼ਾਬ ਵੀ ਜਿਹੜਾ ਉਹਨਾਂ ਦੇ ਬਿਸਤਰ ਤੇ ਉਹਨਾਂ ਨੂੰ ਸਾਡੀ ਟੀਮ ਕਰਾਉਂਦੀ। ਕੁਛ ਹਫ਼ਤਿਆਂ ਪਹਿਲਾਂ ਅਸੀਂ ਭਾਰ ਉਹਨਾਂ ਦਾ ਨਾਪਣਾ ਬੰਦ ਕਰਤਾ, ਕਿਉਂਕਿ ਉਹ ਉੱਠ ਨਹੀਂ, ਉਹ ਆਂਦੇ ਮੈਂ ਉੱਠ ਨਹੀਂ ਸਕਦਾ। ਇਹਦਾ ਮਤਲਬ ਕਿ ਅਸੀਂ ਹੁਣ ਦੇਖੋ ਜੋ ਵੀ ਅਸੀਂ ਕਰਦੇ ਨਾ, ਇੱਦਾਂ ਲੱਗਦਾ ਅਸੀਂ ਲੋਕਾਂ ਨੂੰ ਪ੍ਰੂਵ ਕਰਨ ਲਈ ਕੁਛ ਕਰਨ ਦੇ।
ਜੀ।
ਅੱਜ ਵੀ ਜਿਹੜਾ ਭਾਰ ਨਾਪਿਆ ਸਾਨੂੰ ਤੇ ਨਹੀਂ ਲੋੜ। ਮੈਂ ਤਾਂ ਉਹਨਾਂ ਨੂੰ ਇਹ ਵੀ ਕਿਹਾ ਸੀ, ਮੈਂ ਕਿਹਾ 111 ਜਿਹੜੇ ਬਹਿ ਗਏ ਆ, ਵੇਖੋ ਜੇ ਹੋਰਾਂ ਨੇ ਮਰਨਾ ਫਿਰ ਆਪਣੇ ਮਰਨ ਦਾ ਕੀ ਫਾਇਦਾ ਸੀ, ਅਸੀਂ ਕਿਉਂ ਫਿਰ ਬੈਠੇ ਸਾਂ। ਮੈਂ ਕਿਹਾ Dallewal ਸਾਹਿਬ ਜੇ ਤੁਹਾਨੂੰ ਕੱਲ੍ਹ ਕੁਛ ਹੋ ਗਿਆ ਤੇ ਇਹਨਾਂ ਨੇ ਪੰਜਾਬ ਦੇ ਹਾਲਾਤ ਖਰਾਬ ਕਰ ਦੇਣੇ ਆ। ਜਿਹੜੇ ਵੀ ਇਹ ਚੀਜ਼ ਇਹ ਸਾਡੇ ਪੰਜਾਬ ਨੂੰ ਚੰਗਾ ਨਹੀਂ ਵੇਖਣਾ ਚਾਹੁੰਦੇ, ਇਹਨਾਂ ਨੇ ਪੰਜਾਬ ਦੇ ਹਾਲਾਤ ਖਰਾਬ ਕਰ ਦੇਣੇ ਆ। ਜਿਹੜੀ ਪੰਜਾਬ ਦੀ ਸਰਕਾਰ ਆ ਉਹ ਡੇਗ ਦੇਣੀ ਆ। ਇੱਥੇ ਜਿਹੜਾ ਵਾ ਉਹ ਲਾ ਦੇਣਾ, ਜਿਹੜਾ ਇਹਨਾਂ ਦਾ ਇਹ ਲਾਉਂਦੇ ਆ ਉਹ ਜਿਹੜਾ ਗਵਰਨਰ ਦਾ ਰੂਲ ਲਾ ਦੇਣਾ।
Dallewal ਸਾਹਿਬ ਦੀ ਸਿਹਤ ਨੂੰ ਲੈ ਕੇ ਬੀਤੇ ਦਿਨੀ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਪੰਜਾਬ ਸਰਕਾਰ ਇਹ ਗੱਲ ਕਹਿੰਦੀ ਹੈ ਕਿ ਉਹਨਾਂ ਦੀ ਸਿਹਤ ਠੀਕ ਹੋ ਰਹੀ ਹੈ। ਮਤਲਬ ਉਸ ਤੋਂ ਬਾਅਦ ਚਰਚਾ ਛਿੜਦੀ ਹੈ ਕਿ ਜਦ ਕੋਈ ਵਿਅਕਤੀ ਮਰਨ ਵਰਤ ਤੇ ਹੈ, ਕੁਝ ਲੈ ਨਹੀਂ ਰਿਹਾ, ਫਿਰ ਸਿਹਤ ਠੀਕ ਕਿਵੇਂ ਹੋ ਰਹੀ ਹੈ? ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ ਉਸ ਡਾਕਟਰ ਸਾਹਿਬ ਦੇ ਨਾਲ ਜਿਹਨਾਂ ਦੀ ਟੀਮ ਪਲ ਪਲ Dallewal ਸਾਹਿਬ ਦੇ ਨਾਲ ਹੈ। ਮੇਰੀ ਗੱਲ ਕਹਿਣ ਦਾ ਮਤਲਬ ਕਿ ਡਾਕਟਰ ਸਵੈਮਾਨ ਦੇ ਨਾਲ, ਸਾਡੇ ਨਾਲ ਡਾਕਟਰ ਸਵੈਮਾਨ ਜੁੜੇ ਹੋਏ ਨੇ, ਵਿਦੇਸ਼ ਤੋਂ ਜੁੜੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਸਾਰੇ ਮਸਲੇ ਤੇ ਜਾਣਕਾਰੀ ਲੈਂਦੇ ਹਾਂ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੇਰੇ ਵੀਰ।
ਠੀਕ ਹੋ ਡਾਕਟਰ ਸਾਹਿਬ?
ਹਾਂ, ਚੜ੍ਹਦੀ ਕਲਾ ਮੇਰਾ ਭਰਾ।
ਹਾਂਜੀ ਹਾਂਜੀ। ਡਾਕਟਰ ਸਾਹਿਬ, ਤੁਸੀਂ ਸ਼ੁਰੂ ਤੋਂ ਅੰਦੋਲਨ ਨਾਲ, ਚਾਹੇ ਪਹਿਲਾ ਅੰਦੋਲਨ ਹੋਵੇ ਚਾਹੇ ਹੁਣ ਇਹ ਦੂਜਾ ਅੰਦੋਲਨ ਹੋਵੇ, ਸ਼ੁਰੂ ਤੋਂ ਜੁੜੇ ਹੋਏ ਹੋ, ਲਗਾਤਾਰ ਸੇਵਾਵਾਂ ਦੇ ਰਹੇ ਹੋ। ਪਹਿਲਾਂ ਤਾਂ ਤੁਸੀਂ ਬਾਹਰ ਬੈਠ ਕੇ ਜਾਂ ਬਾਹਰੋਂ ਆ ਕੇ ਇੱਥੇ ਪੰਜਾਬ ਪ੍ਰਤੀ ਦਰਦ ਰੱਖਦੇ ਹੋ, ਪੰਜਾਬ ਦੇ ਇਸ ਖਿੱਤੇ ਪ੍ਰਤੀ ਦਰਦ ਰੱਖਦੇ ਹੋ। ਤੁਹਾਡਾ ਅਸੀਂ ਧੰਨਵਾਦ ਵੀ ਕਰਦੇ ਹਾਂ ਆਪਦੇ ਚੈਨਲ ਵੱਲੋਂ ਕਿ ਇੰਨਾ ਦੂਰ ਰਹਿ ਕੇ ਇਸ ਤਰੀਕੇ ਦੇ ਨਾਲ ਜੁੜੇ ਰਹਿਣਾ ਇਹ ਬਹੁਤ ਵੱਡੀ ਗੱਲ ਹੁੰਦੀ ਹੈ।
ਬਹੁਤ ਬਹੁਤ ਤੁਹਾਡਾ ਧੰਨਵਾਦ ਮੇਰਾ ਭਰਾ। ਇਹ ਮਿੱਟੀ ਸਾਡੀ ਆ, ਇਹ ਸਾਨੂੰ ਮਜਬੂਰਨ ਇਸ ਮਿੱਟੀ ਨੂੰ ਛੱਡ ਕੇ ਜਾਣਾ ਪਿਆ ਸੀ, ਸਾਡਾ ਸ਼ੌਕ ਨਹੀਂ ਸੀ। ਔਰ ਅਸੀਂ ਨਹੀਂ ਚਾਹੁੰਦੇ ਕਿ ਜਿੱਦਾਂ ਸਾਨੂੰ ਛੱਡ ਕੇ ਜਾਣਾ ਪਿਆ ਕਦੀ ਹੋਰ ਕਿਸੇ ਨੂੰ ਛੱਡ ਕੇ ਜਾਣਾ ਪਵੇ। ਇਸ ਲਈ ਭਾਵੇਂ ਅਸੀਂ ਦੂਰ ਆ, ਭਾਵੇਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਸੁਖੀ ਆ, ਪਰ ਸਾਡਾ ਮਨ ਕਰਦਾ ਸੀ ਪੰਜਾਬ ਲਈ ਕੁਛ ਕਰ ਸਕੀਏ। ਔਰ ਇਹ ਜਿਹੜੇ ਅੰਦੋਲਨ ਹੈ ਇਹ ਪੰਜਾਬ ਦੇ ਲਈ ਆ, ਇਹ ਕਿਸਾਨੀ ਦੇ ਲਈ ਆ, ਦੇਸ਼ ਦੇ ਲਈ ਆ। ਔਰ ਇਸ ਦਾ ਜੇ ਅਸੀਂ ਹਿੱਸਾ ਬਣ ਪਾਉਂਦੇ ਹਾਂ ਤੇ ਮੈਨੂੰ ਲੱਗਦਾ ਸਾਡੇ ਲਈ ਮਾਣ ਦੀ ਗੱਲ ਆ।
ਜੀ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਸਵਾਲ, Dallewal ਸਾਹਿਬ ਦੀ ਸਿਹਤ ਕਿਵੇਂ ਆ ਹੁਣ? ਤੁਹਾਡੀ ਟੀਮ ਤਾਂ ਪਲ ਪਲ ਨਾਲ ਹੈ, ਹਰ ਪਲ ਚੈੱਕਅਪ ਕਰ ਰਹੀ ਹੈ। ਕੀ ਹਾਲਾਤ ਨੇ Dallewal ਸਾਹਿਬ ਦੇ ਹੁਣ, ਸਿਹਤ ਬਾਰੇ ਕੀ ਰਿਪੋਰਟ ਹੈ?
ਵੇਖੋ ਮੇਰੇ ਵੀਰ, ਮੈਂ ਨਾ ਜਦੋਂ ਸੱਤਵੇਂ ਕੁ ਦਿਨ ਤੇ ਅੰਦੋਲਨ ਚੱਲ ਗਿਆ, ਮੈਂ ਉਦੋਂ ਤੋਂ ਹੀ ਇੱਕ ਗੱਲ ਸਾਰਿਆਂ ਤਾਂ ਮੈਂ ਟਰਾਈ ਕੀਤੀ ਹੈ ਕਿ ਮੈਂ ਜਿੰਨਾ ਲੋਕਾਂ ਨਾਲ ਸਿੰਸੀਅਰ ਸਾਇੰਸ ਦੇ ਹਿਸਾਬ ਨਾਲ ਮੈਂ ਗੱਲ ਕਰ ਸਕਾਂ, ਮੈਂ ਲੋਕਾਂ ਤੱਕ ਉਹ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ। ਮੈਂ ਸਾਰਿਆਂ ਨੂੰ ਦੱਸਦਾ ਕਿ ਜਿੰਨੀਆਂ ਉਹਨਾਂ ਦੀਆਂ ਰਿਪੋਰਟਾਂ ਨਾ, ਬਲੱਡ ਰਿਪੋਰਟਾਂ ਜਿੰਨੀਆਂ, ਉਹ ਸਰਕਾਰੀ ਡਾਕਟਰਾਂ ਕੋਲ ਹਰ ਇੱਕ ਕਾਪੀ ਆ। ਇਹ ਨਹੀਂ ਕਿ ਕੋਈ ਚੀਜ਼ ਲੁਕਾਈ ਜਾ ਰਹੀ ਹੈ, ਕਿਉਂਕਿ ਸੋਸ਼ਲ ਮੀਡੀਆ ਤੇ ਮੈਂ ਵੇਖ ਰਿਹਾ ਕਿ ਮੈਨੂੰ ਵੇਖੋ ਕਿਸੇ ਨੇ ਕੋਈ ਪੈਸਾ ਥੋੜ੍ਹੀ ਦਿੱਤਾ। ਮੈਂ ਕੋਈ ਪੰਜਾਬੀ ਆਪਣੇ ਦਿਲ ਤੇ ਹੱਥ ਰੱਖ ਕੇ ਕਵੇ ਕਿ ਸਾਡੀ ਟੀਮ ਨੂੰ ਕੋਈ ਤੁਸੀਂ ਪੈਸਾ ਦੇ ਰਹੇ ਹੋ, ਮੈਨੂੰ ਕੋਈ ਪੈਸਾ ਦੇ ਰਿਹਾ, ਮੈਨੂੰ ਇਹ 'ਚੋਂ ਕੀ ਲੱਭਣਾ। ਲੋਕੀ ਮੇਰੇ ਤੇ ਏਦਾਂ ਅਟੈਕ ਕਰ ਰਹੇ ਆ ਕਿ ਜਦੋਂ ਆ ਸੁਪਰੀਮ ਕੋਰਟ ਦੀ ਆਈ ਆ ਕਿ ਜਿੱਦਾਂ ਨਾ ਅਸੀਂ ਕੁਝ ਗਲਤ ਕਰ ਲਿਆ ਹੁੰਦਾ। ਯਾਰ ਅਸੀਂ ਆਪਣਾ ਫਰਜ਼ ਨਿਭਾਉਂਦੇ ਹਾਂ, ਆਪਣੀ ਮਿੱਟੀ ਨੂੰ ਸਾਡਾ ਫਰਜ਼ ਆ, ਸਾਡੀ ਕਿਸਾਨੀ ਨੂੰ ਸਾਡਾ ਫਰਜ਼ ਆ। ਸਾਨੂੰ ਇਹ ਲੱਗਾ ਕਿ ਸਾਡੀ ਲੋੜ ਆ, ਅਸੀਂ ਇੱਕ ਸਾਲ ਤੋਂ ਉਸ ਮੋਰਚੇ ਦੇ ਨਾਲ ਆ। ਕੋਈ ਵੀ ਮੋਰਚਾ, ਕੋਈ ਵੀ ਬੰਦਾ ਪੰਜਾਬ ਲਈ ਖੜੂਗਾ, ਅਸੀਂ ਉਹਦੇ ਨਾਲ ਆ। ਪਰ ਏਦਾਂ ਸਾਡੇ ਤੇ ਅਟੈਕ ਹੋ ਰਿਹਾ ਕਿ ਜਿੱਦਾਂ ਅਸੀਂ ਕੁਝ ਗਲਤ ਕੀਤਾ ਹੁੰਦਾ, ਮਤਲਬ ਕਿ ਜਿੱਦਾਂ ਅਸੀਂ ਕੋਈ ਚੋਰ ਹੁੰਦੇ ਆ, ਰਾਈਟ?
ਜੀ।
ਔਰ ਉਹ ਸੁਪਰੀਮ ਕੋਰਟ ਦੀ ਰਿਪੋਰਟ ਜਿਹੜੀ ਜੋ ਵੀ ਆ, ਹੁਣ ਜਿੱਥੇ ਤੁਸੀਂ Dallewal ਦੀ ਸਿਹਤ ਦੀ ਗੱਲ ਕੀਤੀ, ਮੈਂ ਦੱਸਦਾ ਮੈਂ ਪਹਿਲੇ ਦਿਨ ਤੋਂ ਬੜਾ ਆਪਣੇ ਸਾਇੰਸ ਦੇ ਹਿਸਾਬ ਨਾਲ ਅਸੀਂ ਚੱਲੇ ਹਾਂ, ਲੋਕਾਂ ਤੱਕ ਸਭ ਕੁਝ ਕਲੀਅਰ ਕਰਨ ਦੀ ਕੋਸ਼ਿਸ਼ ਕੀਤੀ ਆ। ਇੱਥੋਂ ਤੱਕ ਜਿਹੜੇ ਸਰਕਾਰੀ ਡਾਕਟਰ ਸਾਰੀਆਂ ਰਿਪੋਰਟਾਂ ਉਹ ਕਰਦੇ, ਉਹਨਾਂ ਕੋਲ ਵੀ ਉਹੀ ਰਿਪੋਰਟਾਂ ਨੇ ਜੋ ਸਾਡੇ ਕੋਲ ਆਉਂਦੀਆਂ। ਕੋਈ ਸਾਡੇ ਕੋਲ ਹਾਂ ਕੁਛ ਰਿਪੋਰਟਾਂ ਅਸੀਂ ਜ਼ਿਆਦੀਆਂ ਕਰਦੇ ਉਹਨਾਂ ਨਾਲੋਂ, ਪਰ ਇਹ ਨਹੀਂ ਕਿ ਉਹਨਾਂ ਕੋਲ ਕੋਈ ਰਿਪੋਰਟ ਦਾ ਉਹ ਨਹੀਂ ਹੈਗਾ ਕਿ ਉਹਨਾਂ ਕੋਲ ਉਹ ਕਾਪੀ ਨਹੀਂ ਹੈਗੀ। ਸੋ ਸੱਤਵੇਂ ਦਿਨ ਤੋਂ ਮੈਂ ਗੱਲ ਕਰ ਰਿਹਾ ਕਿ ਜਿਹੜੀ ਉਹਨਾਂ ਦੀ ਸਥਿਤੀ ਹੈ ਨਾ, ਕੋਈ ਵੀ ਬੰਦਾ ਸਾਇੰਸ ਦੇ ਹਿਸਾਬ ਨਾਲ ਸੱਤਵੇਂ ਦਿਨ ਤੋਂ ਬਾਅਦ ਕਦੀ ਵੀ ਕੁਛ ਹੋ ਸਕਦਾ, ਕਿਉਂਕਿ ਜਦੋਂ ਬੰਦਾ ਫਾਸਟਿੰਗ ਤੇ ਚੱਲ ਜਾਂਦਾ, ਹੌਲੀ ਹੌਲੀ ਉਹਦੇ ਜਿਹੜੇ ਇੰਟਰਨਲ ਸਟੋਰਸ ਆ, ਫੈਟ ਸਟੋਰਸ ਆ, ਪ੍ਰੋਟੀਨ ਸਟੋਰਸ ਆ, ਮਸਲ ਸਟੋਰਸ ਆ, ਹੱਡੀਆਂ ਦੇ ਸਟੋਰਸ ਆ, ਹੌਲੀ ਹੌਲੀ ਇਫੈਕਟ ਹੋਣੇ ਸ਼ੁਰੂ ਹੋ ਜਾਂਦੇ ਆ।
ਜੀ।
ਫਿਰ ਕਦੀ ਨਾ ਕਦੀ ਉਹਨਾਂ ਦੇ ਇਲੈਕਟ੍ਰੋਲਾਈਟ ਇੰਬੈਲੈਂਸ ਹੋ ਸਕਦਾ, ਔਰ ਜੇ ਉਹ ਜ਼ਿਆਦਾ ਹੋ ਗਿਆ ਤੇ ਕਾਰਡੀਅਕ ਅਰੈਸਟ ਹੋ ਸਕਦੀ ਹੈ। ਸੋ ਇਹ ਚੀਜ਼ ਅਸੀਂ ਕਹਿੰਦੇ ਰਹੇ ਹਾਂ। ਹੁਣ ਜਿੱਥੇ Dallewal ਸਾਹਿਬ ਦੀ ਸਿਹਤ ਦੀ ਗੱਲ ਹੈ, ਵਿੱਚ ਵਿੱਚ ਬਹੁਤ ਵਾਰੀ ਐਸੀ ਐਸੀ ਸਥਿਤੀ ਬਣ ਗਈ ਜਿੱਥੇ ਸਾਨੂੰ ਲੱਗਾ ਕਿ ਕੁਛ ਵੀ ਹੋ ਸਕਦਾ। ਉਦੋਂ ਅਸੀਂ ਅਲਰਟ ਵੀ ਕੀਤਾ ਲੋਕਾਂ ਨੂੰ, ਬਲੱਡ ਪ੍ਰੈਸ਼ਰ ਡ੍ਰੌਪ ਹੋ ਜਾਣਾ, ਉਹਨਾਂ ਨੂੰ ਉਹ ਬੇਹੋਸ਼ ਹੋ ਜਾਣੇ, ਚੱਕਰ, ਉਹਨਾਂ ਨੇ ਚੱਕਰ ਕਿਹਾ ਕਿ ਮੈਨੂੰ ਚੱਕਰ ਆਉਂਦੇ ਆ, ਪਾਣੀ ਇੱਥੋਂ ਤੱਕ ਕਈ ਵਾਰੀ ਐਸੀ ਸਥਿਤੀ ਦੇ ਵਿੱਚ ਬਣੀ ਹੈ ਜਿੱਥੇ ਪਾਣੀ ਵੀ ਨਹੀਂ ਉਹਨਾਂ ਨੂੰ ਪਚਦਾ, ਪਾਣੀ ਦੇ ਮਤਲਬ ਉਲਟੀਆਂ ਕਰਦੇ ਰਹੇ ਹਨਾ। ਸੋ ਵਿੱਚ ਵਿੱਚ ਬਹੁਤ ਕਈ ਵਾਰੀ ਸਥਿਤੀ ਨਾਜ਼ੁਕ ਹੁੰਦੀ ਰਹੀ ਆ। ਉਦੋਂ ਤੋਂ ਅਸੀਂ ਆਪਣਾ ਜਿਹੜਾ ਕੰਮ ਆ, ਜਿੱਦਾਂ ਭਾਵੇਂ ਮਸਾਜ ਕਰਨੀ, ਬਰੀਥਿੰਗ ਐਕਸਰਸਾਈਜ਼ ਕਰਨੀ ਆ, ਜੋ ਵੀ ਅਸੀਂ ਕਰ ਸਕਦੇ ਅਸੀਂ ਕਰਨ ਦੀ ਕੋਸ਼ਿਸ਼ ਕੀਤੀ ਆ। ਭਾਰ ਉਹਨਾਂ ਦਾ ਘਟਿਆ, ਇਹ ਸਾਰਿਆਂ ਨੇ ਅੱਜ ਵੇਖ ਲਿਆ ਹਨਾ। ਕੁਛ ਦਿਨਾਂ, ਕੁਛ ਹਫ਼ਤਿਆਂ ਪਹਿਲਾਂ ਅਸੀਂ ਭਾਰ ਉਹਨਾਂ ਦਾ ਨਾਪਣਾ ਬੰਦ ਕਰਤਾ, ਕਿਉਂਕਿ ਉਹ ਆਂਦੇ ਮੈਂ ਉੱਠ ਨਹੀਂ ਸਕਦਾ। ਇਹਦਾ ਮਤਲਬ ਕਿ ਅਸੀਂ ਹੁਣ ਦੇਖੋ ਜੋ ਵੀ ਅਸੀਂ ਕਰਦੇ ਨਾ, ਇੱਦਾਂ ਲੱਗਦਾ ਸੀ ਲੋਕਾਂ ਨੂੰ ਪ੍ਰੂਵ ਕਰਨ ਲਈ ਕੁਛ ਕਰਨ ਦਾ।
ਜੀ
ਅੱਜ ਵੀ ਜਿਹੜਾ ਭਾਰ ਨਾਪਿਆ, ਸਾਨੂੰ ਤੇ ਨਹੀਂ ਲੋੜ, ਸਾਡੇ ਸਾਹਮਣੇ ਆ। ਪਰ ਲੋਕ ਜਦੋਂ ਸੁਪਰੀਮ ਕੋਰਟ ਦੀ ਰਿਪੋਰਟ ਆ ਗਈ, ਲੋਕਾਂ ਦੀਆਂ ਬਿਆਨ ਮਤਲਬ ਜਦੋਂ ਸੁਣੇ, ਤੇ ਫਿਰ Dallewal ਸਾਹਿਬ ਨੂੰ ਕਿਹਾ, Dallewal ਸਾਹਿਬ ਆਹ ਕਰਨਾ ਪੈਣਾ। ਮਤਲਬ ਇੱਕ ਹਿਸਾਬ ਦਾ ਤੁਸੀਂ ਲੋਕਾਂ ਨੂੰ ਪ੍ਰੂਵ ਕਰਨ ਲਈ ਕਰ ਰਹੇ ਹੋ ਕਿ ਆਹ ਲਓ ਜੀ ਰਿਪੋਰਟਾਂ, ਆਹ ਲਓ ਜੀ ਇਹਦਾ ਭਾਰ। ਹੁਣ 20 ਕਿਲੋਗ੍ਰਾਮ ਭਾਰ ਘਟਿਆ, ਔਰ ਸਾਇੰਸ ਦੇ ਹਿਸਾਬ ਨਾਲ ਇੱਕਦਮ ਪੂਰਾ ਔਨ ਪੁਆਇੰਟ ਆ। ਸਾਇੰਸ ਆਂਦੀ ਆ ਕਿ ਜੇ ਬੰਦਾ ਇੱਕ ਮਹੀਨੇ, ਮਤਲਬ ਇੱਕ ਮਹੀਨੇ ਤੋਂ ਬਾਅਦ ਚੱਲ ਜਾਂਦਾ ਹਨਾ, ਤੇ 0.2 to 0.3 kilogram daily ਉਹਦਾ ਭਾਰ ਘਟਣਾ।
ਜੀ
ਔਰ ਜੇ ਵੇਖਿਆ ਜਾਵੇ Dallewal ਸਾਹਿਬ ਦਾ ਭਾਰ 25% ਘਟ ਗਿਆ, ਜਿੱਦਣ ਦੇ ਉਹ ਬੈਠੇ ਅੱਜ ਤੱਕ 25% ਭਾਰ ਘਟ ਗਿਆ। ਕੀਟੋਨ ਬਾਡੀਜ਼ ਇੱਕ ਹੀ ਟੈਸਟ ਹੈ ਮੇਰਾ ਭਰਾ, ਜੇ ਕੋਈ ਹੋਰ ਡਾਕਟਰ ਮੈਨੂੰ ਦੱਸ ਦੇ ਕਿ ਹੋਰ ਵੀ ਕੋਈ ਟੈਸਟ ਹੈਗਾ, ਅਸੀਂ ਉਹ ਵੀ ਕਰਾ ਲਾਂਗੇ। ਸਭ ਤੋਂ ਜਿਹੜਾ ਮੇਨ ਟੈਸਟ ਆ, ਜੇ ਕੋਈ ਡਾਇਬੈਟਿਕ ਨਹੀਂ ਆ, ਜੇ ਤੁਸੀਂ ਉਹ ਵੇਖਣਾ ਕਿ ਉਹਦੇ ਜਿਹੜਾ ਇੰਟਰਨਲ ਸਟੋਰਸ, ਮਤਲਬ ਬੰਦਿਆਂ ਦਾ ਸਰੀਰ ਸਰੀਰ ਨੂੰ ਖਾ ਰਿਹਾ, ਉਹ ਕੀਟੋਨ ਬਾਡੀਜ਼ ਹੁੰਦਾ। ਔਰ ਕੀਟੋਨ ਬਾਡੀਜ਼ ਅਸੀਂ ਹਰ ਇੱਕ ਦੂਜੇ ਤੀਜੇ ਦਿਨ ਕਰਾਉਂਦੇ, ਜਿਹਦੀਆਂ ਕਾਪੀਆਂ ਸਾਰੀਆਂ ਮੇਰੇ ਕੋਲ ਵੀ ਹੈਗੀਆਂ, ਸਰਕਾਰੀ ਡਾਕਟਰਾਂ ਕੋਲ ਵੀ ਹੈਗੀਆਂ। ਕੀਟੋਨ ਬਾਡੀਜ਼ ਉਹਨਾਂ ਦੇ 6 ਤੋਂ 7 ਤੱਕ ਵਿੱਚ ਵਿੱਚ ਰਹੇ ਆ। ਇਹਦਾ ਮਤਲਬ, ਔਰ ਸਾਇੰਸ ਇਹੋ ਹੀ ਆਉਂਦੀ ਆ ਕਿ ਜੇ ਕੋਈ ਬੰਦਾ ਭੁੱਖਾ ਵਾ, ਸਟਾਰਵੇਸ਼ਨ ਆ, ਉਹਦੇ ਕੀਟੋਨ ਬਾਡੀਜ਼ ਕਿਤੇ ਨਾ ਕਿਤੇ ਜਾ ਕੇ 5 ਤੋਂ 7 ਦੇ ਵਿੱਚ ਵਿੱਚ ਜਾ ਕੇ ਰੁਕ ਜਾਣੇ ਆ, ਮਤਲਬ ਉੱਥੇ ਕੁ ਤੱਕ ਹੀ ਉਹਨਾਂ ਨੇ ਰਹਿਣਾ। ਸੋ ਅੱਜ ਮੈਂ ਆਪਣੀ ਵੀਡੀਓ ਜਿਹੜੀ ਹਿੰਦੀ ਦੇ ਵਿੱਚ ਇਸ ਲਈ ਕੀਤੀ ਕਿ ਬਾਕੀ ਵੀ ਲੋਕ ਸੁਣ ਲੈਣ, ਪੰਜਾਬ ਤੋਂ ਬਾਹਰ ਜਿਹੜੇ ਆ, ਸੁਪਰੀਮ ਕੋਰਟ ਵੀ ਸੁਣ ਲਏ।
ਜੀ
ਉਹ ਇਸ ਲਈ ਕੀਤੀ, ਇੱਕ ਇੱਕ ਪੁਆਇੰਟ ਮੈਂ ਉਹਦੇ ਵਿੱਚ ਰੱਖਣ ਦੀ ਕੋਸ਼ਿਸ਼ ਕੀਤੀ ਕਿ ਕਿਉਂ ਆ, ਜੇ ਕੋਈ ਚੀਜ਼ ਨਾਰਮਲ ਆ ਉਹ ਨਾਰਮਲ ਕਿਉਂ ਆ, ਜੇ ਕੋਈ ਚੀਜ਼ ਅਬਨੋਰਮਲ ਆ ਉਹ ਅਬਨੋਰਮਲ ਕਿਉਂ ਆ। ਔਰ ਸਾਨੂੰ ਸਵਾਲ ਕਰਨ ਤੋਂ ਦੀ ਬਜਾਏ ਮੈਨੂੰ ਲੱਗਦਾ ਇਹ ਸਵਾਲ ਉਹਨਾਂ ਡਾਕਟਰਾਂ ਨੂੰ ਕਰਨਾ ਚਾਹੀਦਾ ਜਿਹੜੇ ਡਾਕਟਰ ਉਹ ਰਿਪੋਰਟ ਪੇਸ਼ ਕਰ ਰਹੇ ਆ ਸੁਪਰੀਮ ਕੋਰਟ ਅੱਗੇ ਕਿ ਯਾਰ ਤੁਸੀਂ ਦੱਸੋ ਕਿ ਉਹ ਵਾਕਈ ਨਾਰਮਲ ਆ, ਤੇ ਜੇ ਨਾਰਮਲ ਆ ਤੇ ਫਿਰ ਬਾਈ ਫਿਰ ਠੀਕ ਆ, ਫਿਰ ਮੈਨੂੰ ਦੱਸ ਦਿਓ, ਮੈਂ ਆ ਕੇ ਇੰਡੀਆ ਆ ਕੇ ਡਿਬੇਟ ਕਰ ਲੈਂਦਾ। ਮੈਨੂੰ ਸੁਪਰੀਮ ਕੋਰਟ ਕਹਿ ਦੇ ਕਿ ਬਾਈ ਸਾਨੂੰ ਆਹ ਡਾਕਟਰ ਚਾਹੀਦਾ, ਮੈਂ ਆ ਜਾਊਂ ਇੰਡੀਆ, ਮੈਂ ਕੱਲ੍ਹ ਹੀ ਆ ਜਾਊਂ। ਮੈਂ ਚੈਲੰਜ ਕਰਦਾ ਸੁਪਰੀਮ ਕੋਰਟ ਨੂੰ, ਮੈਂ ਉਹਨਾਂ ਡਾਕਟਰਾਂ ਨੂੰ ਚੈਲੰਜ ਕਰਦਾ, ਮੈਨੂੰ ਕਹਿ ਕੇ ਵੇਖੋ ਇੱਕ ਵਾਰੀ, ਮੈਂ ਪਹੁੰਚ ਜੂ।
ਫਿਰ ਕਿਸ ਬਿਹਾਫ ਤੇ ਕੀ ਗੱਲ ਕਹੀ ਗਈ ਜਿਹੜੀ ਉੱਥੇ ਕਹੀ ਗਈ ਕਿ ਸਿਹਤ ਇੰਪਰੂਵ ਹੋ ਰਹੀ ਹੈ, ਸਹੀ ਹੋ ਰਹੀ ਹੈ, ਉਹ ਕਿਸ ਬਿਹਾਫ ਤੇ?
ਯਾਰ ਇਹਨਾਂ ਦੀ ਪੋਲਿਟਿਕਸ ਆ ਯਾਰ, ਇਹਨਾਂ ਦੀ ਮੈਨੂੰ ਮੈਂ ਨਾ ਦੱਸਾਂ ਕੀ ਆ, ਮੈਂ ਸੱਚੀ ਦੱਸਦਾ, ਮੈਂ ਆਪਣੀ ਟੀਮ ਨੂੰ ਵੀ ਇਹ ਗੱਲ ਕਹਿੰਦਾ ਹੁੰਦਾ, ਕਿਉਂਕਿ ਉਹ ਵੀ ਮੁੰਡੇ ਕਈ ਵਾਰੀ ਜਦੋਂ ਮਿਹਨਤ ਕਰਦੇ ਆ ਫਿਰ ਇਹੋ ਜਿਹੀਆਂ ਗੱਲਾਂ ਸੁਣਦੇ ਦਿਲ ਟੁੱਟਦਾ।
ਹਾਂਜੀ
ਮੈਂ ਕਿਹਾ ਭਰਾਵਾ, ਮੈਂ ਕਿਹਾ ਇੱਕ ਗੱਲ ਸੁਣ ਲਓ, ਸਾਨੂੰ ਕੋਈ ਪੈਸਾ ਨਹੀਂ ਦੇਣ ਦੇਣਾ, ਅਸੀਂ ਕਿਸੇ ਦੀ ਰੋਟੀ ਨਹੀਂ ਖਾਂਦੇ, ਆਪਦੀ ਕਮਾਈ ਖਾਂਦੇ ਹਾਂ, ਆਪਦੀ ਮਿਹਨਤ ਹੈ ਸਾਡੀ, ਜੋ ਅਸੀਂ ਕਰਦੇ ਆਪਣੀ ਮਿਹਨਤ ਦਾ ਕਰਦੇ ਹਨਾ।
ਜੀ
ਅਸੀਂ ਸੱਚੇ ਹਾਂ, ਪ੍ਰਿੰਸੀਪਲਸ ਤੇ ਚੱਲਦੇ ਹਾਂ, ਆਪਣੀ ਸੋਚ ਤੇ ਚੱਲਦੇ ਹਾਂ, ਚੰਗਾ ਕੰਮ ਕਰਦੇ ਹਾਂ, ਠੀਕ ਆ, ਅਸੀਂ ਕੋਈ ਗਲਤ ਨਹੀਂ ਨਾ ਕੀਤਾ, ਤੇ ਤੁਸੀਂ ਉਹੀ ਰਾਹ ਤੇ ਚਲੇ ਜਾਓ।
ਜੀ
ਸੋ ਸਾਨੂੰ ਅਸੀਂ ਕਿਸੇ ਦੇ ਜਵਾਬ ਨਹੀਂ ਦੇਣਾ। ਸੋ ਸਾਡਾ ਕੰਮ ਹੈ ਡਾਕਟਰੀ, ਅਸੀਂ ਡਾਕਟਰੀ ਨਿਭਾ ਰਹੇ ਹਾਂ, ਸਾਡਾ ਕੰਮ ਹੈ ਆਪਣੀ ਕਿਸਾਨੀ ਨਾਲ, ਪੰਜਾਬ ਨਾਲ ਅਸੀਂ ਵਫਾਦਾਰ ਹਾਂ। ਹੁਣ ਜੇ ਕੋਈ ਬੰਦਾ ਉਹ ਕਿਉਂ ਕਰ ਰਿਹਾ, ਉਹਨਾਂ ਦੀ ਪੋਲਿਟਿਕਸ ਆ, ਵੱਡੀ ਪੋਲਿਟਿਕਸ ਆ, ਹੋ ਸਕਦਾ ਕੁਛ ਚੀਜ਼ਾਂ ਸਾਡੀ ਸਮਝ 'ਚ ਆਉਂਦੀਆਂ ਤੇ ਨਹੀਂ ਵੀ ਆਉਂਦੀਆਂ, ਪਰ ਅਸੀਂ ਸਮਝ ਕੇ ਕੀ ਕਰਨਾ, ਉਹ ਸਮਝਣ ਨਾ ਜਿਹਨਾਂ ਨੇ ਸਿਆਸਤ ਕਰਨੀ ਹੈ ਕਿ ਇਹ ਬੰਦੇ ਉਹ ਉਹਨਾਂ ਨੂੰ ਪੁੱਛਣ। ਮੈਂ ਤੇ ਅੱਜ ਆਪਣੀ ਵੀਡੀਓ 'ਚ ਵੀ ਕਿਹਾ, ਭਗਵੰਤ ਮਾਨ ਨੂੰ ਕਿਹਾ, ਬਾਈ ਜੀ ਸ਼ਾਇਦ ਤੁਹਾਡੇ ਇਹ ਚੀਜ਼ ਤੁਹਾਡੇ ਧਿਆਨ 'ਚ ਨਹੀਂ ਆ, ਪਰ ਜੇ ਨਹੀਂ ਆ ਤੇ ਵੇਖੋ, ਕਿਉਂਕਿ ਤੁਹਾਡੀ ਬਦਨਾਮੀ ਹੁੰਦੀ ਆ। ਜਦੋਂ ਵੀ ਕੋਈ, ਮੈਂ ਇੱਕ ਗੱਲ ਮੈਂ ਜ਼ਰੂਰ ਕਰ ਦਿੰਦਾ ਕਿ ਮੇਰੇ ਦਿਮਾਗ 'ਚ ਮੈਂ ਇਹ ਗੱਲ ਬਹੁਤ ਦੇਰ ਪਹਿਲਾਂ ਕਹੀ ਸੀ, ਮੈਂ Dallewal ਸਾਹਿਬ ਨੂੰ ਵੀ ਕਹੀ ਸੀ, ਮੈਂ ਕਿਹਾ Dallewal ਸਾਹਿਬ ਜੇ ਤੁਹਾਨੂੰ ਕੱਲ੍ਹ ਕੁਛ ਹੋ ਗਿਆ ਤੇ ਇਹਨਾਂ ਨੇ ਪੰਜਾਬ ਦੇ ਹਾਲਾਤ ਖਰਾਬ ਕਰ ਦੇਣੇ ਆ। ਜਿਹੜੇ ਵੀ ਇਹ ਚੀਜ਼ ਇਹ ਸਾਡੇ ਪੰਜਾਬ ਨੂੰ ਚੰਗਾ ਨਹੀਂ ਵੇਖਣਾ ਚਾਹੁੰਦੇ, ਇਹਨਾਂ ਨੇ ਪੰਜਾਬ ਦੇ ਹਾਲਾਤ ਖਰਾਬ ਕਰ ਦੇਣੇ ਆ। ਜਿਹੜੀ ਪੰਜਾਬ ਦੀ ਸਰਕਾਰ ਆ ਉਹ ਡੇਗ ਦੇਣੀ ਆ। ਇੱਥੇ ਜਿਹੜਾ ਵਾ ਉਹ ਲਾ ਦੇਣਾ, ਜਿਹੜਾ ਇਹਨਾਂ ਦਾ ਇਹ ਲਾਉਂਦੇ ਆ, ਉਹ ਜਿਹੜਾ ਗਵਰਨਰ ਦਾ ਰੂਲ ਲਾ ਦੇਣਾ, ਤੇ ਇਹਦੇ ਵਿੱਚ ਸਾਡੇ ਪੰਜਾਬ ਦਾ ਬਹੁਤ ਜ਼ਿਆਦਾ ਨੁਕਸਾਨ ਹੋਣਾ,
ਜੀ।
ਸਾਡੀ ਜਿਹੜੀ ਤਰੱਕੀ ਰੁਕ ਜਾਣੀ। ਹੁਣ ਇਹ ਚੀਜ਼ਾਂ ਮੈਨੂੰ ਵੇਖ ਰਹੀਆਂ, ਇਹੋ ਜਿਹਾ ਕੁਛ ਹੋ ਸਕਦਾ। ਸੋ ਸਾਨੂੰ ਇਹ ਚੀਜ਼ ਦਾ ਵੀ ਧਿਆਨ ਆ, ਮੈਨੂੰ ਵੀ ਇਹ ਚੀਜ਼ ਦਾ ਧਿਆਨ ਆ ਕਿ ਕੱਲ੍ਹ ਕੁਛ ਹੋ ਗਿਆ ਤੇ ਅੱਗੇ ਫਿਰ ਕੀ ਸਥਿਤੀ ਬਣੂਗੀ। ਪਰ ਮੈਨੂੰ ਲੱਗਦਾ ਸਰਕਾਰਾਂ ਨੂੰ ਇਸ ਚੀਜ਼ ਦਾ ਧਿਆਨ ਨਹੀਂ, ਜਿਹੜੀ ਉਹ ਚੁੱਪ ਕਰਕੇ ਬੈਠੇ। ਮੈਂ ਬਾਰ-ਬਾਰ ਵੀਡੀਓ 'ਚ ਕਿਹਾ, ਜਿੰਨੇ ਸਾਡੇ MP MLA ਉਹ ਜਾ ਕੇ ਦਿੱਲੀ ਜਾ ਕੇ ਬਹੋ, ਤੁਸੀਂ ਜਾ ਕੇ ਧਰਨੇ ਉੱਥੇ ਮਾਰੋ, ਉੱਥੇ ਜਾ ਕੇ ਕਿਉਂ ਨਹੀਂ ਤੁਸੀਂ ਪੁੱਛਦੇ ਤੁਹਾਨੂੰ ਕਿਹੜੀ ਗੱਲੋਂ ਲੋਕਾਂ ਨੇ ਪਿਕ ਕੀਤਾ ਵਾ? ਕਿਸਾਨਾਂ ਦੀ ਸਟੇਟ ਆ ਇਹ, ਕਿਸਾਨਾਂ ਦਾ ਦੇਸ਼ ਹੈ ਇਹ, 50% ਲੋਕ ਇੱਥੇ ਕਿਸਾਨ ਆ, ਤੁਸੀਂ ਕਿਉਂ ਨਹੀਂ ਬੋਲਦੇ? ਕਿਉਂ ਲੋੜ ਹੈ ਸਾਨੂੰ ਜਾਂ ਹੋਰ ਕਿਸਾਨਾਂ ਨੂੰ ਬੋਲਣ ਦੀ? ਸੋ ਗੱਲਾਂ ਉਹ ਆ ਕਿਉਂ ਹੁੰਦੀਆਂ ਮੇਰਾ ਭਰਾ, ਆਬਵੀਅਸਲੀ ਸਾਰਿਆਂ ਨੂੰ ਪਤਾ ਹਨਾ, ਇਹਦੇ ਪਿੱਛੇ ਸਿਆਸਤ ਹੈ, ਬੜੀ ਡੂੰਘੀ ਸਿਆਸਤ ਹੈ। ਕਿਹੜੀ ਸਿਆਸਤ ਹੈ ਮੈਨੂੰ ਨਹੀਂ ਪਤਾ, ਮੈਂ ਇੰਨਾ ਨਹੀਂ ਸਿਆਣਾ, ਪਰ ਮੈਂ ਤੁਹਾਨੂੰ ਇੱਕ, ਮੇਰੇ ਅੰਦਰ ਡਰ ਜ਼ਰੂਰ ਹੈ। ਮੈਂ ਡਰ ਆਪਣਾ ਤੁਹਾਡੇ ਅੱਗੇ ਮੈਂ ਬੜੀ ਉਹ ਕਹਿ ਲਓ ਕਿ ਸਿੱਧਾ ਹੀ ਕਹਿਣਾ, ਮੈਂ ਇਹ ਚੀਜ਼ ਨੂੰ ਲੁਕਾਉਂਦਾ ਨਹੀਂ, ਮੇਰੇ ਅੰਦਰ ਡਰ ਆ ਕਿ ਕੱਲ੍ਹ ਜੇ Dallewal ਸਾਹਿਬ ਨੂੰ ਕੁਛ ਹੋ ਨਾ ਜਾਵੇ, ਖੁਦਾ ਨਾ ਖਾਸਤਾ ਜੇ ਕੁਛ ਹੋ ਗਿਆ ਤੇ ਇਹਨਾਂ ਨੇ ਉਹ ਬਹਾਨਾ ਬਣਾ ਕੇ ਪੰਜਾਬ ਦਾ ਬਹੁਤ ਨੁਕਸਾਨ ਕਰਨਾ।
ਅੱਛਾ, ਤੁਹਾਡੇ ਕਹਿਣ ਦਾ ਮਤਲਬ ਇਹ ਰਾਜਨੀਤੀ ਹੈ। ਅੱਛਾ, ਇੱਕ ਹੋਰ ਹੈ, ਮਤਲਬ ਇੱਕ ਬੀਤੇ ਦਿਨੀ ਡਾਕਟਰ ਪਿਆਰੇ ਲਾਲ ਗਰਗ ਦੀ ਇੰਟਰਵਿਊ ਹੋਈ ਸੀ ਇੱਕ ਨਿੱਜੀ ਚੈਨਲ ਤੇ, ਉਹਦੇ ਵਿੱਚ ਉਹਨਾਂ ਨੇ ਕੁਝ ਗੱਲਾਂ ਕੀਤੀਆਂ। ਉਹ ਕਹਿੰਦੇ ਵੀ 42 ਦਿਨ ਤੋਂ ਬਾਅਦ ਬੋਲਣਾ ਔਖਾ ਹੋ ਜਾਂਦਾ ਹੈ, ਪਰ ਉਹ Dallewal ਸਾਹਿਬ ਬੋਲੇ 42 ਦਿਨਾਂ ਤੋਂ ਬਾਅਦ ਵੀ ਸਟੇਜ ਤੇ ਆ ਕੇ ਬੋਲੇ। ਉਹ ਇਹ ਵੱਖੋ ਵੱਖਰੇ ਸੀਰਾਂ ਦਾ ਵੱਖੋ ਵੱਖਰਾ ਸਿਸਟਮ ਹੁੰਦਾ, ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਮੈਂ ਨਾ ਪਿਆਰੇ ਲਾਲ ਗਰਗ ਜੀ ਦਾ ਬਹੁਤ ਰਿਸਪੈਕਟ ਕਰਦਾ, ਮੈਂ ਉਹਨਾਂ ਦੀ ਬਹੁਤ ਕਦਰ ਕਰਦਾ।
ਜੀ।
ਔਰ ਮੈਨੂੰ ਨਾ ਕੱਲ ਮੇਰੇ ਬ੍ਰਦਰ ਨੇ ਫੋਨ ਕੀਤਾ, ਮੇਰੇ ਭਾਈ ਨੇ ਫੋਨ ਕੀਤਾ, ਉਹਦੇ ਯਾਰ ਤੈਨੂੰ ਪਤਾ ਉਹਨਾਂ ਨੇ ਡਾਕਟਰ ਗਰਗ ਨੇ ਆਹ ਕਹਿ ਤਾ। ਤੇ ਮੈਂ ਕਿਹਾ ਯਾਰ ਹੁਣ ਮੈਂ ਆਪਣੇ ਬ੍ਰਦਰ ਨੂੰ ਮੈਂ ਉਦੋਂ ਗੱਲ ਕੀਤੀ, ਉਹਨਾਂ ਕੋਲ ਵੀ ਸਾਨੂੰ ਹੋਰ ਵੀ ਫੋਨ ਆਏ, ਮੈਂ ਉਹਨਾਂ ਲੋਕਾਂ ਦੇ ਤੁਹਾਨੂੰ ਨਾਮ ਨਹੀਂ ਦੱਸ ਸਕਦਾ, ਪਰ ਬੜੇ ਲੋਕਾਂ ਦੇ ਹੋਰ ਵੀ ਫੋਨ ਆਏ ਜਿਨ੍ਹਾਂ ਨੇ ਮੈਨੂੰ ਇਹ ਗੱਲ ਕਹੀ, ਬੜੇ ਮਤਲਬ ਕਿ ਜਿਨ੍ਹਾਂ ਨਾਲ ਅਸੀਂ ਬਹੁਤ ਪਿਆਰ ਕਰਦੇ ਹਾਂ, ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਡਾਕਟਰ ਇਹ ਸੁਪਰੀਮ ਕੋਰਟ ਦੀ ਆਹ ਚੀਜ਼ ਚੱਲ ਗਈ ਉਹ ਤੇ ਤੈਨੂੰ ਜਵਾਬ ਦੇਣਾ ਪੈਣਾ ਹਨਾ ਕਿ ਤੁਸੀਂ ਟੇਕ ਕੇਅਰ ਕਰ ਰਹੇ ਹੋ। ਤੇ ਮੈਂ ਕਿਹਾ ਮੈਨੂੰ ਲੱਗਾ ਤੇ ਮਾੜਾ, ਪਰ ਮੈਂ ਜਵਾਬ ਦਿੱਤਾ। ਉਹਦਾ ਰੀਜ਼ਨ ਹੀ ਇਹ ਸੀ ਜਿਹੜੇ ਡਾਕਟਰ ਗਰਗ ਦੀ ਵੀ ਵੀਡੀਓ ਆਈ ਨਾ, ਮੈਂ ਆਪਣੇ ਬ੍ਰਦਰ ਨੂੰ ਕਿਹਾ, ਮੈਂ ਕਿਹਾ ਬ੍ਰਦਰ ਬਾਈ ਅੱਜ ਜੇ ਜਵਾਬ ਦਿੰਦੇ ਮੈਨੂੰ ਨਹੀਂ ਪਤਾ, ਪਰ 15 ਦਿਨਾਂ ਨੂੰ, 10 ਦਿਨਾਂ ਨੂੰ, 5 ਦਿਨਾਂ ਨੂੰ ਜੇ ਕਿਸੇ Dallewal ਸਾਹਿਬ ਨੂੰ ਕੁਝ ਹੋ ਗਿਆ ਤੇ ਫਿਰ ਡਾਕਟਰ ਗਰਗ ਕੀ ਕਹਿਣਗੇ ਉਦੋਂ ਕਿ ਮੇਰੇ ਕੋਲ ਗਲਤੀ ਹੋ ਗਈ ਉਦੋਂ।
ਜੀ।
ਸੋ ਅਸੀਂ ਸਾਇੰਸ ਆ, ਹੁਣ ਸਾਡੇ ਅੱਗੇ ਯਾਰ ਦਰਸ਼ਨ ਸਿੰਘ ਜੀ, ਸ਼ਹੀਦ ਸਰਦਾਰ ਦਰਸ਼ਨ ਸਿੰਘ ਜੀ ਫੇਰੂਮਾਨ ਦੀ ਸਾਡੇ ਅੱਗੇ ਹੈਗੀ ਆ। ਹੋਰ ਸਾਡੇ ਅੱਗੇ ਬਹੁਤ ਐਸੇ, ਮੈਂ ਆਪਣੀ ਵੀਡੀਓ 'ਚ ਵੀ ਅੱਜ ਐਗਜ਼ਾਮਪਲ ਦਿੱਤੀ ਆ ਕਿ ਸਾਡੇ ਅੱਗੇ ਐਸੇ ਐਗਜ਼ਾਮਪਲਾਂ ਹੈਗੀਆਂ ਜਿਨ੍ਹਾਂ ਨੇ ਇੱਦਾਂ ਕੱਢਿਆ। ਕਿਉਂਕਿ ਤਿੰਨ ਚੀਜ਼ਾਂ ਹੁੰਦੀਆਂ ਮੇਰੇ ਭਰਾ ਜਿਹੜੀਆਂ ਨਾ ਡਿਸਾਈਡ ਕਰਦੀਆਂ ਵਾ, ਲੋਕ ਜੱਜ ਬਹੁਤ ਛੇਤੀ ਕਰਦੇ। ਮੈਂ ਤੁਹਾਨੂੰ ਦੱਸਦਾ, ਪਹਿਲੀ ਚੀਜ਼ ਹੁੰਦੀ ਆ ਤੁਹਾਡਾ ਬੇਜ਼ਲ ਮੈਟਾਬੋਲਿਕ ਰੇਟ, ਮੈਂ ਦੁਬਾਰਾ ਨਹੀਂ ਐਕਸਪਲੇਨ ਕਰਦਾ ਇਹ ਚੀਜ਼ ਨੂੰ, ਪਰ ਕੋਈ ਸਰਚ ਕਰ ਲਿਓ, ਬੇਜ਼ਲ ਮੈਟਾਬੋਲਿਕ ਰੇਟ ਡਿਸਾਈਡ ਕਰਦਾ ਨੰਬਰ 1। ਦੂਜੀ ਗੱਲ ਤੁਹਾਡੇ ਅੰਦਰ ਕਿੰਨੇ ਕੁ ਸਟੋਰ ਆ, ਔਰ ਤੀਜੀ ਗੱਲ ਮੈਂਟਲ ਕਪੈਸਿਟੀ, ਤੁਸੀਂ ਕਿੰਨੇ ਕੁ ਮੈਂਟਲੀ ਸਟਰੋਂਗ ਹੋ। ਔਰ ਆਪਣੇ ਕਿਸਾਨ ਯਾਰ ਆਪਾਂ ਹੈਗੇ ਆ ਕਿਤੇ ਨਾ ਕਿਤੇ ਅਸੀਂ ਮੈਂਟਲੀ ਸਟਰੋਂਗ ਆ, ਸਾਨੂੰ ਹੋ ਸਕਦਾ ਕਿ ਉਹਨਾਂ ਦੀ ਜਿਹੜੀ ਮੈਂਟਲ ਸਟਰੈਂਥ ਆ ਇਸ ਵੇਲੇ ਉਹਨਾਂ ਨੂੰ ਕੈਰੀ ਕਰ ਰਹੀ ਆ। ਪਰ ਮੈਂ ਹਰ ਇੱਕ ਪੰਜਾਬੀ ਨੂੰ ਇਹ ਗੱਲ ਕਹਿੰਦਾ ਕਿ ਬਾਈ ਖੁਦਾ ਨਾਲ ਤੁਸੀਂ ਜਿਹੜੇ ਜਿਹੜੇ ਵੀ ਲੋਕ ਅੱਜ ਮਾੜਾ ਬੋਲਣ ਦੇ ਆ, ਅਸੀਂ ਸੈਂਟਰ ਨਾਲ ਲੜ ਸਕਦੇ ਹਾਂ, ਅਸੀਂ ਦੂਜਿਆਂ ਨਾਲ ਲੜ ਸਕਦੇ ਹਾਂ, ਪਰ ਅਸੀਂ ਆਪਣੇ ਨਾਲ ਨਹੀਂ ਲੜ ਸਕਦੇ। ਜਿਹੜੇ ਵੀ ਲੋਕ ਅੱਜ ਮਾੜਾ ਬੋਲਣ ਦੇ ਆ ਜਾਂ ਕੁਐਸਚਨ ਕਰ ਰਹੇ ਆ, ਇੱਕ ਗੱਲ ਯਾਦ ਰੱਖਿਓ, ਅੱਜ ਤੋਂ 5, 10, 15 ਤੇ ਜ਼ਿਆਦਾ ਨਹੀਂ ਜ਼ਿਆਦਾ 20 ਦਿਨਾਂ ਬਾਅਦ ਇਹ ਨਾ ਹੋਵੇ ਤੁਹਾਨੂੰ ਲੋਕ ਫਿਰ ਕੁਐਸਚਨ ਕਰ ਕਿ ਤੁਸੀਂ ਇਹ ਗੱਲ ਕਿਉਂ ਕੀਤੀ ਸੀ। ਸੋ ਹਰ ਇੱਕ ਬਿਆਨ ਬਹੁਤ ਧਿਆਨ ਨਾਲ ਦਿਓ, ਕੁਐਸਚਨ ਕਰਨਾ ਜ਼ਰੂਰੀ ਆ। ਔਰ ਮੈਂ ਵੀ Dallewal ਸਾਹਿਬ ਨੂੰ ਕੱਲ੍ਹ ਕਿਹਾ, ਮੈਂ ਕਿਹਾ Dallewal ਸਾਹਿਬ ਤੁਸੀਂ, ਮੈਂ ਚਾਹੁੰਦਾ ਨਹੀਂ ਇਹ ਗੱਲ ਕਰਨੀ। ਅਸੀਂ ਉੱਥੇ ਸਾਰੇ ਬੈਠੇ ਸੀ, ਉਹਨਾਂ ਨੇ ਗੱਲਾਂ ਕੀਤੀਆਂ, ਗੱਲਾਂ ਚੋਂ ਗੱਲ ਨਿਕਲੀ ਕਿ ਬਈ ਤੁਸੀਂ ਟਰਾਲੀ ਚੋਂ ਵੀ ਬਾਹਰ ਨਿਕਲ ਜਾਓ, ਤੁਸੀਂ ਲੋਕਾਂ ਦਾ ਬੈਰੀਕੇਡ ਜਾ ਕੇ ਆਪਣਾ ਬੈੱਡ ਲਾ ਲਓ। ਜੇ ਲੋਕ ਤੁਹਾਨੂੰ ਮਰਿਆ ਵੇਖਣਾ ਚਾਹੁੰਦੇ ਨਾ ਤੇ ਤੁਸੀਂ ਇਹ ਤੁਹਾਨੂੰ ਤੁਹਾਡੇ ਤੇ ਆਰੋਪ ਲਾਉਂਦੇ ਨਾ, ਜਿਹੜੇ ਮਤਲਬ ਇੱਕ ਬੰਦਾ ਇੱਥੋਂ ਤੱਕ ਚੱਲ ਗਿਆ, 50 ਦਿਨ ਉਹਨੇ ਕੁਛ ਖਾਧਾ ਨਾ ਹੋਵੇ ਤੇ ਲੋਕ ਫਿਰ ਵੀ ਉਹਨੂੰ ਆਰੋਪ ਲਾਉਂਦੇ ਆ, ਤੇ ਫਿਰ ਇਸ ਤੋਂ ਵੱਧ ਆਪਾਂ ਕੀ ਕਰ ਸਕਦੇ ਹਾਂ? ਬਿਸਤਰਾ ਉੱਥੇ ਲੈ ਕੇ ਜਾਓ, ਬੈੱਡ ਜਿਹੜਾ ਨਾ ਆਪਣਾ।
ਜੀ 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 ਕੰਟੀਨਿਊ।
ਸੋ ਮੈਂ ਤਾਂ ਦੇਖੋ ਇਹੋ ਕਹਿ ਸਕਦਾ ਨਾ ਕਿ ਜੇ ਲੋਕ ਤੁਸੀਂ ਬੈੱਡ ਉੱਥੇ ਬੈਰੀਕੇਡ ਤੇ ਲਾ ਦਿਓ। ਮੈਂ ਤਾਂ ਉਹਨਾਂ ਨੂੰ ਇਹ ਵੀ ਮੈਂ ਹੁਣ ਪਤਾ ਨਹੀਂ ਕੋਈ ਗੱਲਾਂ ਨਹੀਂ ਸ਼ੇਅਰ ਕਰਨੀ ਚਾਹੀਦੀਆਂ, ਮੈਂ ਤਾਂ ਉਹਨਾਂ ਨੂੰ ਇਹ ਵੀ ਕਿਹਾ ਸੀ, ਮੈਂ ਕਿਹਾ 111 ਜਿਹੜੇ ਬਹਿ ਗਏ ਆ, ਵੇਖੋ ਜੇ ਹੋਰਾਂ ਨੇ ਮਰਨਾ ਫਿਰ ਆਪਣੇ ਮਰਨ ਦਾ ਕੀ ਫਾਇਦਾ ਸੀ, ਅਸੀਂ ਕਿਉਂ ਫਿਰ ਬੈਠੇ ਸਾਂ? ਉਹਨਾਂ 'ਚੋਂ ਕੋਈ ਡਾਇਬੈਟਿਕ ਹੈ, ਕੋਈ ਹਾਈਪਰਟੈਂਸ਼ਨ ਹੈ, ਮੈਂ ਦੱਸ ਨਹੀਂ ਸਕਦਾ ਸਾਡੀ ਟੀਮ ਲਈ ਕਿੰਨਾ ਜ਼ਿਆਦਾ ਔਖਾ ਟਾਈਮ ਹੈ ਇਸ ਟਾਈਮ ਤੇ ਉਹਨਾਂ ਦੀ ਟੇਕ ਕੇਅਰ ਕਰਨੀ। ਫਿਰ ਪਿੱਛੇ ਜਿਹੜੇ 3 ਕਿਲੋਮੀਟਰ ਪਿੱਛੇ ਕਦੀ ਕਿਤੇ ਫੋਨ ਆ ਜਾਂਦਾ ਕਿ ਬਈ ਇੱਥੇ ਆਹ ਹੋ ਗਿਆ, ਇੱਥੇ ਆਹ ਹੋ ਗਿਆ।
ਕੋਈ ਸੌਖਾ ਟਾਈਮ ਨਹੀਂ ਹੁੰਦਾ ਇਹ ਜਿਹੜਾ ਨਾ, ਜੋ ਅਸੀਂ ਵੇਖਦੇ ਹਾਂ ਉਹ ਕੋਈ ਨਹੀਂ ਵੇਖਦਾ। ਜੋ ਦਰਦ ਲੋਕਾਂ ਦਾ ਅਸੀਂ ਸਹਿੰਦੇ ਹਾਂ, ਜੋ ਸੱਟਾਂ ਕਿਸੇ ਨੂੰ ਲੱਗ ਗਈਆਂ, ਕੁਛ ਕਿਸੇ ਨੂੰ ਹੋ ਗਿਆ, ਸਭ ਤੋਂ ਪਹਿਲਾਂ ਸਾਨੂੰ ਫੋਨ ਆਉਂਦਾ। ਸਾਡੇ ਲਈ ਸੌਖਾ ਨਹੀਂ ਹੈ ਇਹ ਕੁਝ ਵੇਖਣਾ, ਦਰਦ ਵੇਖਣਾ, ਕੋਈ ਬੰਦਾ ਤੁਹਾਡੀਆਂ ਬਾਹਾਂ 'ਚ ਮਰਦਾ, ਕੋਈ ਸੌਖੀ ਚੀਜ਼ ਨਹੀਂ ਹੈ। ਬੜਾ ਔਖਾ ਟਾਈਮ ਹੈ ਸਾਡੇ ਲਈ।
ਬਿਲਕੁਲ। ਅੱਛਾ, ਇੱਕ ਇੱਕ ਗੱਲ ਮਤਲਬ ਜਿਹੜੀ ਗੱਲ ਹੈ, Dallewal ਸਾਹਿਬ ਹੁਣ ਕੀ ਲੈ ਕੀ ਰਹੇ ਆ, ਕੀ ਮੈਡੀਸਨ ਲੈ ਰਹੇ ਨੇ ਕੋਈ ਮਤਲਬ ਕੀ?
ਨਹੀਂ, ਮੈਡੀਸਨ ਨਹੀਂ, ਨਹੀਂ ਯਾਰ, ਉਹਨਾਂ ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ ਮਨਿੰਦਰ, ਮੈਂ ਤੇਰੀ ਬਹੁਤ ਬਹੁਤ ਤੁਹਾਡੀ ਇੱਜ਼ਤ ਕਰਦਾ, ਤੁਸੀਂ ਬਹੁਤ ਚੰਗੇ ਪੱਤਰਕਾਰ ਹੋ, ਮੈਂ ਤੁਹਾਡੇ ਨਾਲ ਸਾਰੀ ਗੱਲ ਔਰ ਇਹ ਗੱਲ ਕਿੱਥੋਂ ਤੱਕ ਜਾਂਦੀ ਮੈਂ ਉਹਦੇ ਵੀ ਇਹ ਗੱਲ ਸਮਝਦਾ ਹਨਾ।
ਜੀ ਜੀ
ਪਰ ਮੈਂ ਤੁਹਾਨੂੰ ਦੱਸਦਾ, ਮੈਂ ਨਾ ਫਸਟ ਡੇ ਤੋਂ ਜਦੋਂ 7ਵੇਂ 10ਵੇਂ ਦਿਨ ਹੋ ਗਿਆ ਹਨਾ, ਮੈਂ Dallewal ਸਾਹਿਬ ਨੂੰ ਦੱਸਿਆ, ਮੈਂ Dallewal ਸਾਹਿਬ ਮੈਨੂੰ ਫੋਨ ਆਏ ਆ, ਮੈਂ ਕਾਫੀ ਕਲੋਜ਼ ਹਾਂ ਹਨਾ, ਪਿਆਰ ਕਰਦਾ ਜਥੇਦਾਰ ਸਾਹਿਬ ਨਾਲ ਪਿਆਰ ਕਰਦਾ। ਮੈਂ ਕਿਹਾ ਮੇਰੀ ਇਹ ਗੱਲ ਹੋਈ ਹੈ ਕਿ ਜੇ ਆਪਾਂ ਅਸੀਂ ਕਮੇਟੀ ਬਣਾ ਸਕਦੇ, ਮਤਲਬ ਆਪਾਂ ਜਥੇਦਾਰ ਸਾਹਿਬ ਨਾਲ ਕਮੇਟੀ ਬਣਾ ਸਕਦੇ ਹਾਂ। ਮੈਂ ਕਿਹਾ ਮੈਂ ਸੰਯੁਕਤ ਕਿਸਾਨ ਮੋਰਚੇ ਤੇ ਕਿਸਾਨਾਂ ਨਾਲ ਗੱਲ ਕਰ ਸਕਦਾ, ਲੀਡਰਸ਼ਿਪ ਨਾਲ ਗੱਲ ਕਰ ਸਕਦਾ, ਇੱਕ ਕਮੇਟੀ ਬਣਾ ਦਿੰਦੇ ਹਾਂ। ਮਤਲਬ ਕਿ ਤੁਸੀਂ ਦੱਸੋ ਜੀ ਅਸੀਂ ਕੀ ਹੋਰ ਕਰ ਸਕਦੇ? ਮੈਂ ਸਰਕਾਰ ਨੂੰ ਨਹੀਂ ਮਨਾ ਸਕਦਾ, ਜਿਹੜੀ ਸੈਂਟਰ ਦੀ ਸਰਕਾਰ ਉਹਨੂੰ ਨਹੀਂ ਮੈਂ ਕੁਛ ਕਰ ਸਕਦਾ, ਪਰ ਤੁਸੀਂ ਮੇਰੇ ਤੇ ਹੁਕਮ ਕਰ ਦਿਓ ਕਿ ਆਹ ਕਰ ਲਈਏ, ਆਹ ਕਰਕੇ ਤੇ ਫਿਰ ਮੈਂ ਮੰਨ ਜੂਗਾ।
ਹੂੰ
ਉਹਨਾਂ ਨੇ ਕਿਹਾ ਨਹੀਂ, ਕਹਿੰਦੇ ਤੂੰ ਆਹ ਜ਼ੋਰ ਨਾ ਲਾ, ਤੂੰ ਸਰਕਾਰ ਇਹ ਵੇਖੋ ਕਿ ਤੁਸੀਂ ਸਰਕਾਰ ਨੂੰ ਕਿੱਦਾਂ ਮਨਾਉਣਾ। ਮੈਂ ਉਸ ਤੋਂ ਬਾਅਦ ਅੱਜ ਜਿਹੜੀਆਂ ਮੇਰੀਆਂ ਵੀਡੀਓ ਹੋਈਆਂ, ਜਦੋਂ ਮੈਨੂੰ ਲੱਗਾ ਕਿ ਯਾਰ ਇਹ ਬੰਦਾ ਇੰਨਾ ਸੀਰੀਅਸ ਹੈ ਯਾਰ ਇਹ ਚੀਜ਼ ਲਈ, ਕਿਸਾਨੀ ਦੀ, ਮਤਲਬ ਬੰਦਾ ਆਹ ਗੱਲਾਂ, ਮੈਂ ਉਹਨਾਂ ਨੂੰ ਕਹਿਣ ਦਿਆਂ ਕਿ ਮੈਨੂੰ ਹੁਕਮ ਕਰੋ ਕਿਹੜੀ ਚੀਜ਼ ਮੈਂ ਕਰ ਸਕਦਾ, ਕਿਹੜੀ ਕਮੇਟੀ ਬਣਾ ਦਈਏ, ਕਿਹੜੇ ਲੋਕ ਮੈਂ ਇੱਥੇ ਲੈ ਕੇ ਆਵਾਂ, ਤੇ ਅਸੀਂ ਲੈ ਕੇ ਆਵਾਂਗੇ, ਭਾਵੇਂ ਉਹ ਸਿਆਸੀ ਪਾਰਟੀਆਂ ਨਾ ਹੋਣ, ਭਾਵੇਂ ਉਹ ਕਿਸਾਨ ਯੂਨੀਅਨ ਨਾ ਹੋਣ, ਭਾਵੇਂ ਉਹ ਆਪਣੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਨਾ ਹੋਣ, ਉਹਨਾਂ ਅੱਗੇ ਵੀ ਜਾ ਕੇ ਅਸੀਂ ਮਿੰਨਤ ਕਰਾਂਗੇ ਕਿ ਆਹ ਚੀਜ਼ ਕਰ ਦਿਓ।
ਹੂੰ ਹੂੰ
ਪਰ ਉਹਨੇ ਨਹੀਂ, ਇੱਦਾਂ ਹੀ ਮੈਂ ਉਹ ਮਨਾਉਣਾ ਨਹੀਂ ਤੇ ਮੇਰੀ ਮੌਤ ਹੈ। ਜਦੋਂ ਬੰਦਾ ਯਾਰ ਇੰਨਾ ਪੱਕਾ ਤੁਹਾਡੇ ਅੱਗੇ ਵੇਖ ਜੇ ਤੇ ਫਿਰ ਬੰਦਾ ਫਿਰ ਅਸੀਂ ਕਿਉਂ ਨਾ ਉਹਨਾਂ ਦੇ ਨਾਲ ਲੱਗੀਏ, ਕਿਉਂ ਨਾ ਉਹਨਾਂ ਦੀ ਸੇਵਾ ਕਰੀਏ ਕਿ ਜੇ ਕੋਈ ਬੰਦਾ ਸਾਡੇ ਲਈ ਸਾਡੇ ਸਾਹਮਣੇ ਮਾਰਿਆ ਹਨਾ। ਸੋ ਜਿਹੜੀ ਚੀਜ਼ ਤੁਸੀਂ ਕਹੀ ਆ ਕਿ ਉਹ ਕੀ ਲੈਂਦੇ ਆ ਬਾਈ, ਪਾਣੀ, that's it, water. ਪਾਣੀ ਤੋਂ ਇਲਾਵਾ ਕੋਈ ਦਵਾਈ ਨਹੀਂ ਲੈਂਦੇ। ਮਤਲਬ ਹੁਣ ਫਿਰ ਗੱਲ ਜੋ ਅਸੀਂ ਹੁਣ ਤੁਸੀਂ ਮੈਨੂੰ ਪੁੱਛੋਗੇ, ਮੈਂ ਤੁਹਾਨੂੰ ਉਹ ਦੱਸੂਗਾ ਜੋ ਮੇਰੀ ਟੀਮ ਮੈਨੂੰ ਦੱਸਦੀ ਆ, ਜਿਹੜੀ ਟੀਮ ਉੱਥੇ ਬਹਿੰਦੀ ਆ, ਠੀਕ ਹੈ ਨਾ। ਜਿਹੜੇ ਹੁਣ ਅਸੀਂ ਸਾਡਾ ਕੈਂਪ ਉਹਨਾਂ ਤੋਂ, ਉਹਨਾਂ ਦੀ ਟਰਾਲੀ ਤੋਂ ਨਾਲ, ਮਤਲਬ ਮੁੰਡੇ ਸਾਰੇ ਕੋਲ ਦੀ ਜਿਹੜੀ ਸਾਡੀ ਟਰਾਲੀ ਆ ਉੱਥੇ ਅਸੀਂ ਰਹਿੰਦੇ ਹਾਂ, ਠੀਕ ਹੈ ਨਾ।
ਠੀਕ ਹੈ ਜੀ,
Dallewal ਸਾਹਿਬ ਨਾਲ ਪੂਰਾ ਡਿਸਕਸ਼ਨ ਹੁੰਦੀ ਆ, ਉਹਨਾਂ ਦਾ ਸਰੀਰ ਵੀ ਜਿਹੜਾ ਉਹ ਸਾਡੀ ਟੀਮ ਸਾਫ਼ ਕਰਦੀ ਆ, ਮਤਲਬ ਉਹਨਾਂ ਤੋਂ ਜਿਹੜਾ, ਕਿਉਂਕਿ ਉਹ ਨਹਾਉਣ ਜੋਗੇ ਨਹੀਂ, ਉਹਨਾਂ ਦਾ ਜਿਹੜਾ ਮਤਲਬ ਕਿ ਸਾਰੇ ਸਰੀਰ ਤੇ ਜਿਹੜਾ ਟਾਵਲ ਮਾਰਨਾ ਹੁੰਦਾ ਵਾ ਉਹ ਵੀ ਸਾਡੀ ਟੀਮ ਕਰਦੀ ਆ।
ਠੀਕ ਹੈ
ਪਿਸ਼ਾਬ ਵੀ ਜਿਹੜਾ ਉਹਨਾਂ ਦੇ ਬਿਸਤਰ ਤੇ ਉਹਨਾਂ ਨੂੰ ਸਾਡੀ ਟੀਮ ਕਰਾਉਂਦੀ ਆ, ਉਹਨਾਂ ਨੂੰ ਕਾਲ ਕਰ ਦਿੰਦੇ ਮੁੰਡੇ ਕਿ ਆ ਜਾਓ, ਤੇ ਉਹ ਆ ਕੇ ਉਹਨਾਂ ਦਾ ਸਾਰਾ ਕਰਦੇ ਆ ਹਨਾ। ਸੋ ਜੋ ਉਹ ਮੈਨੂੰ ਜੋ ਅਸੀਂ ਜੋ ਹੁਣ ਰੱਬ ਅਸੀਂ ਰੱਬ ਦੇ ਅੱਗੇ ਕਰ ਸਕਦੇ, ਜੋ ਸਾਨੂੰ ਜਾਣਕਾਰੀ ਜੋ ਸਾਡੀ ਸਾਇੰਸ ਕਹਿੰਦੀ ਹੈ ਕੀਟੋਨ ਬਾਡੀਜ਼ ਉੱਪਰ ਆ, ਵਿਸ਼ਵਾਸ ਆ, ਵਿਸ਼ਵਾਸ ਬੰਦੇ ਨੂੰ ਬੰਦੇ ਤੇ ਵਿਸ਼ਵਾਸ ਹੁੰਦਾ ਨਾ ਯਾਰ।
ਜੀ।
ਤੇ ਉਹ ਜੋ ਸਾਨੂੰ ਦੱਸਿਆ, ਜੋ ਅਸੀਂ ਉੱਥੇ ਵੇਖਦੇ ਹਾਂ ਕਿ ਉਹ ਪਾਣੀ ਤੋਂ ਇਲਾਵਾ ਕੁਛ ਨਹੀਂ ਲੈਂਦੇ।
ਮਤਲਬ ਪਾਣੀ ਤੋਂ ਇਲਾਵਾ ਕੁਝ ਨਹੀਂ ਲੈਂਦੇ?
ਪਾਣੀ ਤੋਂ ਇਲਾਵਾ ਕੁਛ ਨਹੀਂ ਲੈਂਦੇ। ਔਰ ਕਈ ਵਾਰੀ ਐਸੀ ਸਥਿਤੀ ਹੁਣ ਪਿਛਲੇ ਕੁਝ ਦਿਨਾਂ 'ਚ ਬਣੀ ਆ, ਜਿੱਦਣ ਉਹ ਸਟੇਜ 'ਤੇ ਬੋਲ ਕੇ ਆਏ ਉੱਦਣ ਵੀ ਬਣੀ ਆ, ਤਾਂ ਪਿਛਲੇ 12, 14, 24 ਘੰਟੇ 'ਚ ਇਹ ਗੱਲ ਬਣੀ ਆ ਕਿ ਜਦੋਂ ਪਾਣੀ ਵੀ ਲੈਂਦੇ ਆ ਕਈ ਵਾਰੀ ਉਹਨਾਂ ਨੂੰ ਉਲਟੀ ਆ ਜਾਂਦੀ, ਪਾਣੀ ਵੀ ਲੈਣਾ ਉਹਨਾਂ ਲਈ ਔਖਾ ਹੋ ਜਾਂਦਾ।
ਪਾਣੀ ਵੀ ਔਖਾ ਜਾਂਦਾ। ਜਿਵੇਂ ਉਹਨਾਂ ਦਾ ਫੋਰਥ ਸਟੇਜ ਕੈਂਸਰ ਸੀ ਜਾਂ ਉਹ ਕਹਿੰਦੇ ਹਾਰਟ ਦੀ ਵੀ ਸਮੱਸਿਆ ਸੀ, ਉਹ ਬਿਮਾਰੀਆਂ ਦਾ ਹੁਣ ਉਹ ਬਿਮਾਰੀਆਂ ਕਿੱਥੇ ਖੜੀਆਂ?
ਨਹੀਂ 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 ਨਹੀਂ, ਆਹ ਫੋਰਥ ਸਟੇਜ ਕੈਂਸਰ ਮੈਨੂੰ ਨਹੀਂ ਪਤਾ ਇਹ ਕੈਂਸਰ ਵਾਲੀ ਗੱਲ ਕਿੱਥੋਂ ਆਈ ਵੀਰ। ਅਸੀਂ ਨਾ ਖਾਸ ਕੈਂਸਰ ਦਾ ਸਪੈਸ਼ਲਿਸਟ ਬੁਲਾਇਆ ਸੀ ਅਮਰੀਕਾ ਤੋਂ, ਮੇਰਾ ਦੋਸਤ ਆ ਉਹ ਖਾਸ, ਪਤਾ ਨਹੀਂ ਤੁਸੀਂ ਵੀਡੀਓ ਵੇਖੀ ਹੋਣੀ ਕਿ ਨਹੀਂ ਉਹਦੀ।
ਠੀਕ ਹੈ।
ਉਹ ਮੈਂ ਇਸੇ ਕਰਕੇ ਉਹਨਾਂ ਨੂੰ ਬੁਲਾਇਆ ਸੀ, ਮੈਂ ਕਿਹਾ ਬਾਈ ਇਹਨਾਂ ਦਾ ਵੇਖੋ ਹਿਸਾਬ ਕਿਤਾਬ ਹੈ ਨਾ ਕੀ ਆ। ਹੁਣ CT scan ਤੇ ਅਸੀਂ ਇੱਥੇ ਨਾ ਬਾਇਓਪਸੀ ਕਰ ਸਕਦੇ, ਅਸੀਂ ਕੁਛ ਨਹੀਂ ਕਰ ਸਕਦੇ। ਸੋ ਉਹਨਾਂ ਨੇ ਉਦੋਂ ਫਿਰ ਸਾਨੂੰ ਇਹ ਕਹਿ ਦਿੱਤਾ ਸੀ ਕਿ ਜਦੋਂ ਆਹ ਹੋ ਗਿਆ, ਜੇ ਪਰਮਾਤਮਾ ਨੇ ਚਾਹਿਆ ਤੇ ਇਹ ਅੰਦੋਲਨ ਖਤਮ, ਮਤਲਬ ਕਿ ਅਸੀਂ ਸਰਕਾਰ ਮੰਨਦੀ ਹੈ, ਮੇਰੀ ਭੁੱਖ ਹੜਤਾਲ ਟੁੱਟਦੀ ਆ ਤੇ ਉਦੋਂ ਕੈਂਸਰ ਦੀ ਗੱਲ ਕਰਾਂਗੇ। ਸੋ ਅੱਜ ਤੱਕ ਸਾਡੇ ਕੋਲ, ਮਤਲਬ ਸਾਡੀ ਟੀਮ ਕੋਲ ਕੋਈ ਐਸੀ ਰਿਪੋਰਟ ਨਹੀਂ ਹੈਗੀ। ਉਹ ਜਿਹੜੀਆਂ ਗੱਲਾਂ ਉਹਨਾਂ ਨੇ ਬਾਅਦ ਵਿੱਚ ਦੀਆਂ ਪਾਤੀਆਂ ਕਿ ਜਦੋਂ ਇਹ ਅੰਦੋਲਨ ਖਤਮ ਹੋਊਗਾ ਉਦੋਂ ਮੇਰੇ ਨਾਲ ਕੈਂਸਰ ਦੀ ਗੱਲ ਕਰੇ। ਸੋ ਉਹ ਮੁੰਡਾ ਸਾਡਾ ਖਾਸ ਡਾਕਟਰ ਹੈ ਇੱਥੇ ਆਪਣੇ ਜੋਰਜ ਵਾਸ਼ਿੰਗਟਨ ਯੂਨੀਵਰਸਿਟੀ ਆ, ਉੱਥੇ ਆਪਣੇ ਪ੍ਰੋਫੈਸਰ ਨੇ, ਉਹ ਖਾਸ ਉਸ ਚੀਜ਼ ਲਈ ਗਏ ਸੀ, ਪਰ ਉਹਨਾਂ ਨੇ ਉਦੋਂ ਮਨਾ ਕਰਤਾ। ਸੋ ਅਸੀਂ ਉਹ ਚੀਜ਼ ਉੱਦਾਂ ਹੀ ਸਾਡੀ ਲਟਕੀ ਪਈ ਹੈ। ਜਦੋਂ ਇਹ ਅੰਦੋਲਨ ਖਤਮ ਹੋਊਗਾ, ਜੇ ਪਰਮਾਤਮਾ ਕਰੇ ਅੰਦੋਲਨ ਖਤਮ ਹੁੰਦਾ ਵਾ, ਇਹ ਆਪਣੀ ਭੁੱਖ ਹੜਤਾਲ ਤੋਂ ਪਿੱਛੇ ਹਟਦੇ ਆ, ਮਤਲਬ ਕਿ ਸਰਕਾਰ ਜਿਹੜੀ ਆ ਉਹ ਆਪਣੀਆਂ ਜਿਹੜੀਆਂ ਮੰਗਾਂ ਇਹਨਾਂ ਦੀਆਂ ਮੰਨਦੀ ਆ, ਇਹ ਪਿੱਛੇ ਹਟਦੇ ਆ, ਅੰਦੋਲਨ ਖਤਮ ਹੁੰਦਾ ਵਾ, ਅਸੀਂ ਫੇਰ ਉਹ ਸਾਰੇ ਟੈਸਟ ਜਿਹੜੇ CT scan ਜਾਂ ਹੋਰ ਵੀ ਪ੍ਰੋਪਰ ਜਿਹੜੇ ਹੋਣਗੇ, ਪ੍ਰੋਸਟੇਟ ਦਾ ਜੋ ਦੱਸਿਆ ਗਿਆ ਸੀ ਸਾਨੂੰ, ਉਹਦੇ ਵਿੱਚ ਅਗੇਨ ਅਸੀਂ ਜ਼ਿਆਦਾ ਨਹੀਂ ਡੂੰਘਾ ਜਾ ਸਕਦੇ ਕਿਉਂਕਿ ਇਸ ਵੇਲੇ ਦਵਾਈ ਲੈ ਨਹੀਂ ਰਹੇ ਤੇ ਸਾਨੂੰ ਡੂੰਘਾ ਜਾਣ ਦੀ ਇਸ ਵੇਲੇ ਕੋਈ ਲੋੜ ਨਹੀਂ ਹੈ। ਸੋ ਅਸੀਂ ਉਸ ਚੀਜ਼ਾਂ ਦੇ ਉੱਤੇ ਕੋਈ ਵੀ ਨਹੀਂ ਧਿਆਨ ਦਿੱਤਾ।
ਹੁਣ ਤੱਕ ਡਾਕਟਰ ਸਾਹਿਬ ਕਿੰਨੇ ਵਾਰ ਬੇਹੋਸ਼ ਹੋਏ ਨੇ ਮਤਲਬ Dallewal ਸਾਹਿਬ?
ਯਾਰ ਜੇ ਮੈਂ ਹੁਣ ਜਿੱਦਣ ਉਹ ਸਟੇਜ ਤੇ ਗਏ ਉਦਣ ਬਹੁਤ ਹੋਇਆ ਹਨਾ। ਮੈਨੂੰ ਲੱਗਦਾ ਜਿੰਨੀ ਵਾਰੀ ਮੈਂ ਵੀਡੀਓ ਬਣਾਈ ਨਾ, ਮੈਂ ਹੁਣ ਤੱਕ 3 ਕੁ ਵੀਡੀਓ ਪਾਈਆਂ ਔਰ ਤਿੰਨੇ ਵਾਰੀ ਉਦੋਂ ਹੀ ਵੀਡੀਓ ਪਾਈਆਂ ਜਦੋਂ ਮੈਨੂੰ ਉੱਥੋਂ ਫੋਨ ਆਏ ਰਾਤੋਂ ਰਾਤ।
ਠੀਕ ਹੈ ਜੀ,
ਮੈਂ ਵੀ ਕਈ ਵਾਰੀ ਐਸੀਆਂ ਰਾਤਾਂ ਨਿਕਲੀਆਂ ਜਿੱਥੇ ਮੈਂ ਵੀ ਨਹੀਂ ਸੁੱਤਾ। ਉਹ ਫੋਨ ਤੇ ਰਹਿੰਦੇ ਆ, ਵੀਡੀਓ ਕਾਲ ਰਹਿੰਦੀ ਆ। ਸਾਡੀ ਜਿਹੜੀ ਡਾਕਟਰ, ਸਾਡੇ ਆਲਮੋਸਟ 50 ਡਾਕਟਰਸ ਆ, ਜਿਹੜੀ ਸਾਡੀ ਪੈਨਲ ਆ ਜਿਹੜਾ ਇਹਨਾਂ ਨੂੰ ਅਸੈਸ ਕਰਦਾ, ਅਸੀਂ ਪਿੱਛੇ ਬੈਕ ਐਂਡ ਤੇ ਇਹਨਾਂ ਨੂੰ ਵੇਖਦੇ ਆ, ਕੁਛ ਫਰੰਟ ਐਂਡ ਤੇ ਹਨਾ ਇਹਨਾਂ ਦਾ ਵੇਖਦੇ ਰਹੇ ਆ। ਤੇ ਉਹ ਇਹੋ ਹੁੰਦਾ ਫਿਰ ਰਾਤ ਜੇ ਜਦੋਂ ਕੋਈ ਐਸੀ ਸਥਿਤੀ ਆ ਜਾਂਦੀ ਆ ਤੇ ਉਦੋਂ ਫਿਰ ਮੈਨੂੰ ਫੋਨ ਵੀਡੀਓ ਕਾਲ ਲਾਉਣ ਲੱਗ ਜਾਂਦੀ ਆ। ਸੋ ਇਹ ਤਿੰਨ ਕੁ ਵਾਰੀ ਮੇਰੇ ਜੋ ਹੈਗਾ ਵਾ ਇਸ ਵੇਲੇ ਮੇਰੇ ਦਿਮਾਗ 'ਚ ਆ, ਕਿਉਂਕਿ ਮੈਂ ਹਰ ਇੱਕ ਵਾਰੀ ਮੈਨੂੰ ਯਾਦ ਹੈ ਜਦੋਂ ਵੀ ਇਹ ਹੁੰਦਾ ਉਸੇ ਵੇਲੇ ਮੈਂ ਵੀਡੀਓ ਨਾਲ ਪਾ ਦਿੰਦਾ, ਨਾਲ ਮੈਂ ਆਪਣੇ ਸੋਸ਼ਲ ਮੀਡੀਆ ਤੇ ਵੀ ਮੈਸੇਜ ਕਰ ਦਿੰਦਾ ਕਿ ਬਈ ਸਥਿਤੀ ਬਹੁਤ ਵਿਗੜ ਗਈ। ਇੱਕ ਹਿਸਾਬ ਦਾ ਤੁਸੀਂ ਵਾਰ ਨਹੀਂ ਕਰਨਾ ਹੁੰਦਾ ਨਾ ਕਿ ਕੱਲ੍ਹ ਕੋਈ ਇਹ ਨਾ ਕਹੇ ਕਿ ਤੁਸੀਂ ਸਾਨੂੰ ਦੱਸਿਆ ਨਹੀਂ, ਸੋ ਦੱਸਣਾ ਹੀ ਹੁੰਦਾ। ਸੋ I think ਜੋ ਮੇਰੇ ਦਿਮਾਗ 'ਚ ਹੈ ਕਿ ਤਿੰਨ ਕੁ ਵਾਰੀ ਇੱਦਾਂ ਹੋਇਆ।
ਤਿੰਨ ਕੁ ਵਾਰੀ ਹੋਇਆ। ਮਤਲਬ ਇੱਕ ਇਹ ਵੀ ਹੈ, ਮਤਲਬ ਸਵਾਲ ਹੈ ਵੀ ਫਿਰ ਉਹ ਹੋਸ਼ 'ਚ ਕਿਵੇਂ ਆਉਂਦੇ ਨੇ?
ਯਾਰ ਹੁਣ ਮੈਂ ਕਿਹੜਾ ਰੱਬ ਆ, ਹਨਾ, ਡਾਕਟਰ ਹੀ ਆ। ਹੁਣ ਮੈਂ ਵੀ ਉਹੀ ਆ ਜੋ ਤੁਸੀਂ ਹੋ। ਹੁਣ ਹੋਸ਼ 'ਚ ਕਿੱਦਾਂ, ਹੁਣ ਮੈਂ ਦੂਜੇ ਬੰਦੇ ਨੂੰ ਫਿਰ ਤੁਸੀਂ ਇਹ ਕਹੋ, ਫਿਰ ਮੈਂ ਇਹ ਕਹਿ ਦੂੰਗਾ ਕਿ ਮਾੜਾ ਚੰਗਾ ਮਾੜਾ ਹੋ ਗਿਆ, ਮਤਲਬ ਕਿ ਉਹ ਹੋਸ਼ 'ਚ ਆ ਗਏ। ਸੋ ਹੋਸ਼ 'ਚ ਕਿੱਦਾਂ ਆਉਂਦੇ, ਉਹਦੇ ਮਲਟੀਪਲ ਰੀਜ਼ਨਸ ਆ ਮੇਰੇ ਭਰਾ।
ਜੀ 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 ਜੀ
ਇੱਕ ਹੁੰਦਾ ਕਿ ਜਦੋਂ ਜ਼ਿਆਦਾ ਵਾਰੀ ਉਹ ਬੇਹੋਸ਼ ਉਦੋਂ ਹੋਏ ਜਦੋਂ ਉੱਠੇ ਆ, ਇੱਕ ਵਾਰੀ ਜਦੋਂ ਉਹ ਗਏ ਆ ਬਾਥਰੂਮ, ਜਦੋਂ ਬਾਥਰੂਮ ਗਏ ਹਨਾ, ਆਪਣਾ ਨਹਾਉਣ ਕੇ ਹਟੇ ਸੀ ਤੇ ਉਦੋਂ ਉਹ ਬੇਹੋਸ਼ ਹੋ ਗਏ।
ਠੀਕ ਹੈ, ਜੋ ਜ਼ੋਰ ਲੱਗਦਾ।
ਮਤਲਬ ਇਹਨੂੰ ਅਸੀਂ ਨਾਰਮਲੀ ਕਹਿੰਦੇ ਹਾਂ ਆਰਥੋਸਟੈਟਿਕ ਹਾਈਪੋਟੈਂਸ਼ਨ ਜਾਂ ਵੇਜ਼ੋਵੇਗਲ ਸਿੰਕੋਪੀ। ਦੋ ਚੀਜ਼ਾਂ ਅਸੀਂ ਦੋ ਜਿਹੜੇ ਮੇਰੇ ਉਦੋਂ ਮੈਂ ਆਪਣੀ ਟੀਮ ਨਾਲ ਸ਼ੇਅਰ ਕੀਤਾ ਕਿ ਮੋਸਟ ਲਾਈਕਲੀ ਡਾਇਗਨੋਸਿਸ ਕੀ ਸੀ, ਇਹ ਸੀ ਕਿ ਉਹਨਾਂ ਦਾ ਜਿਹੜਾ ਜਦੋਂ ਆਪਣੇ ਸਰੀਰ ਦੇ ਅੰਦਰ ਪਾਣੀ ਘੱਟ ਜਾਂਦਾ ਨਾ, ਤੇ ਫਿਰ ਆਪਾਂ ਉੱਠਦੇ ਹਾਂ, ਫਿਰ ਆਪਾਂ ਜਦੋਂ ਉੱਠਦੇ ਹਾਂ ਤੇ ਪਾਣੀ ਜਿਹੜਾ ਸਾਰਾ ਥੱਲੇ ਲੱਤਾਂ 'ਚ ਰਹਿ ਜਾਂਦਾ ਤੇ ਬ੍ਰੇਨ ਨੂੰ ਨਹੀਂ ਜਾਂਦਾ। ਤੇ ਬ੍ਰੇਨ ਜਿਹੜਾ ਫਿਰ ਉਹ ਆਪਾਂ ਡਿੱਗ ਪੈਂਦੇ ਹਾਂ।
ਠੀਕ ਹੈ
ਜਦੋਂ ਆਪਾਂ ਡਿੱਗ ਪੈਂਦੇ ਹਾਂ, ਲੱਤਾਂ ਚੁੱਕ ਦਿੰਦੇ ਹਾਂ, ਹੌਲੀ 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 ਉਹ ਜਿਹੜਾ ਖੂਨ ਆ ਫਿਰ ਵਾਪਸ ਉੱਥੇ ਬ੍ਰੇਨ ਤੱਕ ਜਾਣਾ, ਮਤਲਬ ਜਾਣਾ ਸ਼ੁਰੂ ਹੋ ਜਾਂਦਾ। ਬ੍ਰੇਨ ਤੁਹਾਡਾ ਹੌਲੀ ਹੌਲੀ, ਟਾਈਮ ਲੱਗਦਾ, ਰਿਕਵਰੀ ਹੋ ਜਾਂਦੀ ਆ, ਕਈ ਵਾਰੀ ਕੁਛ ਦਿਨ ਲੱਗ ਜਾਂਦੇ ਆ। ਖੂਨ ਉਸੇ ਵੇਲੇ ਜਾਣਾ ਸ਼ੁਰੂ ਹੋ ਜਾਂਦਾ ਜਦੋਂ ਤੁਸੀਂ ਲੱਤਾਂ ਚੁੱਕਦੇ ਹੋ ਉੱਪਰ, ਝੱਸਣੇ ਸ਼ੁਰੂ ਕਰਤੇ ਪੈਰ ਕਹਿ ਲਓ, ਪਰ ਜ਼ਿਆਦਾ ਇਹ ਹੁੰਦਾ ਲੱਤਾਂ ਉੱਪਰ ਚੁੱਕ ਦੋ, ਸਿਰ ਥੱਲੇ ਕਰ ਦੋ, ਖੂਨ ਚੱਲ ਜਾ, ਫਿਰ ਹੌਲੀ ਹੌਲੀ ਤੁਹਾਡੀ ਰਿਕਵਰੀ ਹੋਣੀ ਆ। ਸੋ ਮੋਸਟ ਲਾਈਕਲੀ ਜਿਹੜੇ ਉਹਨਾਂ ਦੇ ਕਾਜ਼ ਆ, ਹੁਣ ਅਸੀਂ ਅਰਿਥਮੀਆ ਨਹੀਂ ਰੂਲ ਆਊਟ ਕਰ ਸਕਦੇ, ਮਤਲਬ ਹਾਰਟ ਦਾ ਰਿਦਮ ਦੀ ਜੇ ਕੋਈ ਖਰਾਬੀ ਹੋਈ, ਕਿਉਂਕਿ ਉਹਦੇ ਲਈ ਤੁਹਾਨੂੰ EKG ਕਰਨੀ ਪੈਣੀ, ਉਸ ਟਾਈਮ ਤੇ ਹੋਲਟਰ ਮੋਨੀਟਰ ਲੱਗਾ ਹੋਣਾ ਚਾਹੀਦਾ ਵਾ। ਸੋ ਉਹ ਚੀਜ਼ਾਂ ਉਸ ਟਾਈਮ ਤੇ ਨਹੀਂ ਸੀ ਉਹਨਾਂ ਦੇ ਲੱਗੀਆਂ, ਰਾਈਟ। ਸੋ ਕੀ ਅਰਿਥਮੀਆ ਹੋ ਸਕਦਾ, ਜਿਹਨੂੰ ਅਸੀਂ ਅਰਿਥਮੀਆ ਕੀ ਕਾਰਡੀਅਕ ਅਰਿਥਮੀਆ ਹੋ ਸਕਦਾ, ਮੈਂ ਉਹਨੂੰ ਰੂਲ ਆਊਟ ਨਹੀਂ ਕਰ ਸਕਦਾ। ਸੀਜ਼ਰ ਨਹੀਂ ਹੋਈ, ਇਹ ਮੈਂ ਰੂਲ ਆਊਟ ਕਰ ਸਕਦਾ। ਸੋ ਬਹੁਤ ਰੀਜ਼ਨ ਹੁੰਦੇ ਆ। ਹੋ ਸਕਦਾ ਸ਼ੂਗਰ ਉਹਨਾਂ ਦੀ ਇੱਕਦਮ ਡਿੱਗੀ ਹੋਵੇ, ਜਿਹੜੀ ਸਾਡੀ ਟੀਮ ਚੈੱਕ ਕਰਦੀ ਹੈ, ਕਈ ਵਾਰੀ ਉਹ 40s 50s ਹੁੰਦੀ ਹੈ, ਰਾਈਟ। ਸੋ ਹੋ ਸਕਦਾ ਸ਼ੂਗਰ ਘੱਟ ਕਰਕੇ ਵੀ ਉਹ ਹੋਏ, ਪਰ ਉਹ ਯੂਜ਼ਲੀ ਨਹੀਂ ਹੁੰਦਾ, ਕਿਉਂਕਿ ਸ਼ੂਗਰ ਜਦੋਂ ਘੱਟ ਕਰਕੇ ਜੇ ਬੇਹੋਸ਼ੀ ਹੋਈ ਹੋਵੇ ਫਿਰ ਉਹਦੇ ਲਈ ਸ਼ੂਗਰ ਦੇਣੀ ਪੈਂਦੀ, ਉਹ ਤੋਂ ਬਿਨਾਂ ਬੰਦਾ ਨਹੀਂ ਉੱਠਦਾ। ਸੋ ਜੋ ਮੈਂ ਆਪਣੇ ਦਿਮਾਗ 'ਚ ਜਿਹੜੀ ਚੀਜ਼ ਉਹ ਸਾਡੇ ਪੈਨਲ ਨੇ ਡਿਸਕਸ ਕੀਤੀ, ਸਾਡੀ ਔਨ ਗਰਾਊਂਡ ਟੀਮ ਨਾਲ ਡਿਸਕਸ ਕੀਤੀ, ਉਹ ਮੋਸਟ ਲਾਈਕਲੀ ਜਾਂ ਉਹਨਾਂ ਨੂੰ ਵੇਜ਼ੋਵੇਗਲ ਸਿੰਕੋਪੀ ਹੋਈ ਸੀ, ਜਾਂ ਹੋ ਸਕਦਾ ਹਾਰਟ ਦਾ ਅਰਿਥਮੀਆ ਹੋਇਆ ਹੋਵੇ, ਮਤਲਬ ਅਬਨੋਰਮਲ ਰਿਦਮ 'ਚ ਗਿਆ ਹੋਵੇ ਹਾਰਟ ਤੇ ਆਪਣੇ ਆਪ ਹੀ ਫਿਰ ਬਾਅਦ ਚੋਂ ਵਾਪਸ ਠੀਕ ਰਿਦਮ 'ਚ ਆਇਆ ਹੋਵੇ। ਸੋ ਇਹ ਮੇਨ ਮੇਰੇ ਡਿਫਰੈਂਸ਼ੀਅਲ ਸੀ ਉਸ ਟਾਈਮ ਤੇ। ਤੇ ਅਗੇਨ ਉਹਦਾ ਚੰਗਾ ਹੋਇਆ, ਉਹ ਵਾਪਸ ਆ ਗਏ। ਪਰ ਮੈਂ ਇਹੋ ਹੀ ਚੀਜ਼ ਅਸੀਂ ਬਾਰ-ਬਾਰ ਉਦੋਂ ਫਿਰ ਵਾਰਨ ਕਰਦੇ ਰਹੇ ਲੋਕਾਂ ਨੂੰ ਕਿ ਐਤਕੀ ਹੋ ਗਿਆ, ਅਗਲੀ ਵਾਰੀ ਹੋਊਗਾ ਕਿ ਨਹੀਂ ਹੋਊਗਾ ਉਹਦੇ ਬਾਰੇ ਅਸੀਂ ਕੁਛ ਨਹੀਂ ਕਹਿ ਸਕਦੇ।
ਜੀ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ ਇੰਨੇ ਕੀਮਤੀ ਸਮੇਂ ਚੋਂ ਤੇ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ।
Thank you ਮੇਰਾ ਭਰਾ, ਬਹੁਤ ਬਹੁਤ ਧੰਨਵਾਦ ਤੁਹਾਡਾ।
ਜੀ ਮਿਹਰਬਾਨੀ ਜੀ।